ਬੇਹਿੰਮਤੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਹੀ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ। ਇਹ ਸਤਰਾਂ ਢੁਕਦੀਆਂ ਨੇ ਉਸ ਨੌਜਵਾਨ ਤੇ ਜੋ ਕਿ ਮਾਨਸਿਕ ਤੌਰ ਤੇ ਤਾਂ ਸਪੈਸ਼ਲ ਹੈ, ਲੇਕਿਨ ਉਸਨੇ ਅਮਰੀਕਾ ਦੇ ਵਿੱਚ ਜਾ ਕੇ ਮੱਲਾਂ ਮਾਰੀਆਂ ਨੇ।
ਛੇ ਮੁੰਡੇ, ਛੇ ਕੁੜੀਆਂ, ਦੋ ਸਾਰ ਹੈ, ਦੋ ਮੈਡਮ ਹੈ। ਮਤਲਬ ਪਹਿਲਾਂ ਚੱਕਰ ਲਾਉਣਾ ਪੈਂਦੇ ਹੈ, ਫਿਰ ਦੌੜਨਾ ਪੈਂਦੇ ਹੈ, ਬਹੁਤ ਕੁਝ ਕਰਨਾ ਪੈਂਦਾ ਹੈ, ਫਿਰ ਬਾਅਦ 'ਚ ਬਾਅਦ ਤਿਆਰੀ ਕਰਨੀ ਪੈਂਦੀ ਬਾਅਦ 'ਚ।
ਕਿੰਨੀ ਖੁਸ਼ੀ ਹੁੰਦੀ ਹੈ ਸਰ, ਇੱਕ ਇੱਥੋਂ ਪ੍ਰਭ ਆਸਰਾ ਤੋਂ ਜਿਹੜਾ ਟ੍ਰੇਨਡ ਸਪੈਸ਼ਲ ਚਾਈਲਡ ਅਮਰੀਕਾ ਦੇ ਵਿੱਚ ਭਾਰਤ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ, ਕਿੰਨਾ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਹੈ?
ਬਾਰ-ਬਾਰ ਬੋਲਿਆ ਜਾ ਰਿਹਾ ਸੀ ਕਿ "From India, Mister Singh doing like this." ਉਹ ਆਪਣੇ ਹਿਸਾਬ ਨਾਲ ਜੋ ਬੋਲਦੇ ਸੀ, ਇਹਨੇ ਉਹ ਪ੍ਰੂਵ ਕਰਤਾ ਵੀ ਸਾਨੂੰ ਬੋਝ ਨਾ ਸਮਝੋ ਤੁਸੀਂ ਤੇ ਸਾਨੂੰ ਬਸ ਅਪਰਚੂਨਿਟੀ, ਸਾਨੂੰ ਮੌਕਾ ਦਿਓ। ਮੈਨੂੰ ਲੱਗਦਾ ਇਹ ਬਹੁਤ ਵੱਡਾ ਜਵਾਬ ਹੈ ਇਸ ਗੱਲ ਦਾ ਵੀ ਸਾਡੇ 'ਚ ਕਮੀ ਹੈ ਇਹਨਾਂ ਨੂੰ ਸਮਝਣ ਦੇ ਵਿੱਚ, ਇਹਨਾਂ 'ਚ ਕਮੀ ਨਹੀਂ, ਕਮਜ਼ੋਰ ਅਸੀਂ ਆ ਕਿ ਇਹਨਾਂ ਨੂੰ ਸਮਝ ਨਹੀਂ ਪਾ ਰਹੇ।
ਇਹਦੇ ਵਿੱਚ ਕੁਝ ਅਲੱਗ ਹੀ ਕਲਾ ਸੀਗੀ ਤੇ ਹਾਲਾਂਕਿ ਇਹਨੂੰ ਬਾਰ-ਬਾਰ ਕੌਨਫੀਡੈਂਸ ਦਿਵਾਉਣਾ ਪੈਂਦਾ ਸੀਗਾ ਕਿ ਨਹੀਂ, ਤੂੰ ਕਿਸੇ ਨਾਲੋਂ ਘੱਟ ਨਹੀਂ ਹੈਗਾ। ਇਹਨੇ ਪ੍ਰੈਕਟਿਸ ਬਹੁਤ ਕੀਤੀ, 9 ਮਹੀਨੇ ਲਗਾਤਾਰ ਪ੍ਰੈਕਟਿਸ ਕੀਤੀ। ਸਵੇਰੇ 5 ਵਜੇ ਆ ਜਾਂਦਾ ਸੀ ਮੇਰੇ ਕੋਲ ਗਰਾਊਂਡ 'ਚ। ਕਈ ਵਾਰੀ ਨਹੀਂ ਸੀ ਆਂਦਾ ਤਾਂ ਮੈਂ ਕਾਲ ਖੜਕਾ ਦੇਣਾ। ਕਹਿੰਦਾ ਜੀ ਉਹ ਐਦਾਂ ਸ਼ੂਟ ਕਰਦਾ ਹੈ। ਕਹਿੰਦਾ ਐਦਾਂ ਨਹੀਂ ਸ਼ੂਟ ਕਰੀਦਾ। ਮੈਨੂੰ ਦੱਸ ਰਿਹਾ ਵੀ ਐਦਾਂ ਸ਼ੂਟ ਕਰੀਦਾ ਹੈ ਨਾ। ਮਤਲਬ ਕੱਲ ਨੂੰ ਮੈਂ ਕਵਾਂਗੀ ਕਿ ਮੇਰੇ ਸਪੈਸ਼ਲ ਬੱਚਿਆਂ 'ਚ ਇਹ ਕੋਚ ਬਣ ਕੇ ਅੱਗੇ ਆਏਗਾ। ਅਸਲ 'ਚ ਮੈਂ ਬਚਪਨ 'ਚ ਹੀ ਬਾਸਕਟਬਾਲ ਕਾਫੀ ਖੇਡਦੀ ਰਹੀ ਹਾਂ ਸਕੂਲ ਟਾਈਮ। ਸਾਡੀ ਸਾਰੀ ਫੈਮਿਲੀ ਗੇਮਸ ਦੇ ਨਾਲ ਜੁੜੀ ਹੋਈ ਹੈ। ਪਾਪਾ ਹਾਕੀ ਖੇਡਦੇ ਸੀ। ਪ੍ਰਭ ਆਸਰਾ ਤੋਂ ਸਰਦਾਰ ਸਾਹਿਬ ਦੀ ਸਪੋਰਟ ਦੇ ਨਾਲ ਮੈਂ ਪ੍ਰੈਪਰੇਟਰੀ ਇੱਥੇ ਲਗਾਉਂਦੀ ਰਹੀ ਹਾਂ ਪੰਜਾਬ ਦੇ, ਤੇ ਹੁਣ ਸਗੋਂ ਨੈਸ਼ਨਲ ਲੈਵਲ ਨੇ ਵੀ ਸਾਨੂੰ ਰਿਕੁਐਸਟ ਕੀਤੀ ਹੈ ਕਿ ਸਾਡੇ ਪ੍ਰੈਪਰੇਟਰੀ ਕੁਝ ਇੱਥੇ ਵੀ ਲਗਾਓ।
ਮੈਂ ਇੱਥੇ ਜ਼ਰੂਰ ਇੱਕ ਗੱਲ ਕਰਨਾ ਚਾਹਾਂਗਾ। ਇੱਕ ਪਾਸੇ ਦਲਜੀਤ ਦੋਸਾਂਝ ਜੋ ਹੈ ਭਾਰਤ ਦਾ ਨਾਮ ਰੋਸ਼ਨ ਕਰ ਰਿਹਾ ਵੱਖ-ਵੱਖ ਕੰਟਰੀਜ਼ ਦੇ ਵਿੱਚ ਜਾ ਕੇ, ਤੇ ਦੂਸਰਾ ਸਾਡਾ ਅਮਰਜੀਤ ਹੈਗਾ ਜਿਸ ਵੱਲੋਂ ਅਮਰੀਕਾ ਦੇ ਵਿੱਚ ਆਪਣਾ ਵੱਖਰਾ ਮੁਕਾਮ ਹਾਸਿਲ ਕੀਤਾ ਗਿਆ ਹੈ।
ਆਪਾਂ ਇਹਨੂੰ ਸਪੈਸ਼ਲ ਕਹਿੰਦੇ ਸੀਗੇ, ਉਹ ਇਹਨਾਂ ਨੇ ਉਸ ਤੋਂ ਜ਼ਿਆਦਾ ਸਾਡੇ ਨਾਲੋਂ ਭੈਣ ਜੀ ਨੇ ਚ ਸਕਿੱਲ ਦੇਖੀ, ਇਹ ਗੇਮਾਂ 'ਚ ਪਾਤੇ, ਇਹਨੇ ਉੱਥੇ ਵਧੀਆ ਪਰਫਾਰਮ ਕੀਤਾ।
ਬਾਪ ਦਾ ਵੀ ਨਾਂ ਰੋਸ਼ਨ ਕਰਤਾ, ਬਾਕੀ ਪਿੰਡ ਦਾ, ਆਲ ਵਰਲਡ ਦਾ ਨਾਂ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਤਾ ਜੀ ਇਹਨੇ।
ਪ੍ਰਭ ਆਸਰਾ ਦੇ ਵੀ ਬੈਸਟ ਬੱਚਿਆਂ ਨੂੰ ਪਿੱਛੇ ਛੱਡ ਕੇ ਇਹਨੇ ਪੰਜਾਬ ਚੋਂ ਇਕੱਲੇ ਨੇ ਇਨਾਮ ਨਾਲ ਖੱਟਿਆ।
ਇਹ ਮੈਂ ਇਹਦੀ ਦਾਦੀ ਹੈ ਜੀ। ਅੱਛਾ। ਹਾਂਜੀ, ਮੈਨੂੰ ਬੇਬੇ ਕਹਿੰਦਾ ਜੀ ਇਹ। ਵੀ ਮੈਨੂੰ ਇਹ ਕਹਿੰਦਾ ਸੀ, "ਬੇਬੇ, ਮੈਨੂੰ ਨਾ ਵੀ ਬਾਹਰ ਪਹੁੰਚਾ ਦਿਓ, ਮੈਨੂੰ ਜਹਾਜ਼ ਚੜ੍ਹਾ ਦਿਓ ਜੀ," ਹੈ ਨਾ। ਮੈਂ ਕਹਿਣਾ ਵੀ ਤੈਨੂੰ ਕਿਵੇਂ ਚੜ੍ਹਾਈਏ? ਇਹਨੂੰ ਬਹੁਤ ਸ਼ੌਂਕ ਸੀਗਾ ਜੀ ਵੀ ਮੈਨੂੰ ਵੀ ਮੇਰੇ ਬੇਟਾ ਬਾਹਰ ਹੈ ਜੀ। ਇਹ ਮੇਰੇ ਛੋਟੇ ਜਿਹੇ ਪੁੱਤਰ ਇਹਨੂੰ ਨਾ ਕਹਿਣਾ ਵੀ ਮੈਂ ਦਾਦੀ ਜੀ, ਵੀ ਬੇਬੇ ਜੀ, ਮੈਂ ਉਹਦੇ ਕੋਲ ਜਾਣਾ, ਅਮਰਤ ਕੋਲ ਜਾਣਾ ਜੀ।
ਅਸੀਂ ਕਮਜ਼ੋਰ ਹਾਂ ਕਿ ਅਸੀਂ ਇਹਨਾਂ ਦੀ ਕਲਾ ਨਹੀਂ ਸਮਝ ਪਾ ਰਹੇ, ਇਹਨਾਂ ਦੀ ਐਬਿਲਿਟੀ ਨਹੀਂ ਸਮਝ ਪਾ ਰਹੇ ਤੇ ਉਹਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਉਹ ਮੌਕਾ ਨਹੀਂ ਦੇ ਪਾ ਰਹੇ। ਅਸੀਂ ਜਿਵੇਂ ਆਮ ਬੱਚਿਆਂ ਦੇ ਉੱਤੇ ਮਿਹਨਤ ਕੀਤੀ ਜਾਂਦੀ ਹੈ, ਇਹਨਾਂ ਦੇ ਉੱਤੇ ਮਿਹਨਤ ਨਹੀਂ ਕਰਦੇ, ਤੇ ਜੇ ਮਿਹਨਤ ਕਰੋਗੇ ਤਾਂ ਰਿਜ਼ਲਟ ਇਹੋ ਜਿਹੇ ਮਿਲਣਗੇ ਜਿਸ ਤਰ੍ਹਾਂ ਇਹ ਹੁਣ ਵਰਲਡ ਦੇ ਪਲੇਟਫਾਰਮ ਦੇ ਉੱਤੇ, ਇੰਟਰਨੈਸ਼ਨਲ ਪਲੇਟਫਾਰਮ ਦੇ ਉੱਤੇ ਕਿੱਦਾਂ ਖੇਡਿਆ, ਤੇ ਮੈਨੂੰ ਲੱਗਦਾ ਤੁਸੀਂ ਸਾਰੇ ਦੇਖਿਓ।
ਬੇਹਿੰਮਤੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਹੀ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ। ਇਹ ਸਤਰਾਂ ਢੁਕਦੀਆਂ ਨੇ ਉਸ ਨੌਜਵਾਨ ਤੇ ਜੋ ਕਿ ਮਾਨਸਿਕ ਤੌਰ ਤੇ ਤਾਂ ਸਪੈਸ਼ਲ ਹੈ, ਲੇਕਿਨ ਉਸਨੇ ਅਮਰੀਕਾ ਦੇ ਵਿੱਚ ਜਾ ਕੇ ਮੱਲਾਂ ਮਾਰੀਆਂ ਨੇ। ਅਮਰੀਕਾ ਦੇ ਵਿੱਚ ਹੋਏ ਸਪੈਸ਼ਲ ਬਾਸਕਟਬਾਲ ਵਰਲਡ ਕੱਪ ਦੇ ਵਿੱਚ ਉਸ ਨੌਜਵਾਨ ਨੇ ਭਾਰਤ ਨੂੰ ਰਿਪਰੈਜ਼ੈਂਟ ਕੀਤਾ ਹੈ ਤੇ ਉਹ ਨੌਜਵਾਨ ਅੱਜ ਸਾਡੇ ਨਾਲ ਮੌਜੂਦ ਹੈ, ਅਮਰਜੀਤ ਸਿੰਘ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪਹਿਲਾਂ ਤਾਂ ਉਸ ਕੋਲੋਂ ਪੁੱਛਾਂਗੇ, ਹਾਲਾਂਕਿ ਬੋਲਣ ਦੇ ਵਿੱਚ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਬੁਲਵਾਉਣ ਦੀ। ਕਿਵੇਂ ਜਿਹਾ ਮਹਿਸੂਸ ਹੋ ਰਿਹਾ ਅਮਰ ਤੁਹਾਨੂੰ? ਅੱਛਾ ਲੱਗ ਰਿਹਾ ਹੈ?
ਅੱਛਾ ਲੱਗ ਰਿਹਾ।
ਕਿਹੜੀ ਗੇਮ ਖੇਡਦੇ ਸੀ ਤੁਸੀਂ?
ਬਾਸਕਟਬਾਲ ਜੀ।
ਅੱਛਾ, ਤੇ ਕਿੰਨਾ ਦੇਰ ਖੇਡਦੇ ਸੀਗੇ? ਰੂਟੀਨ 'ਚ ਖੇਡਦੇ ਸੀਗੇ?
ਹਾਂ, ਬਹੁਤ ਦਿਨ ਹੋ ਗਏ ਖੇਡਦੇ ਨੂੰ। ਤਿੰਨ ਟਾਈਮ ਖੇਲੇ ਰਹੇ ਤਾਂ ਸਵੇਰੇ ਸ਼ਾਮ।
ਅੱਛਾ।
ਸਵੇਰੇ 7 ਭੱਜ ਕੇ ਵੀ ਜਾਂਦਾ ਹੁੰਦਾ ਗਰਾਊਂਡ 'ਚ ਖੇਲਣ। ਮਿਹਨਤ ਕਰਨਾ ਪੈਂਦਾ ਜੀ ਰੋਜ਼।
ਬਹੁਤ ਮਿਹਨਤ ਕੀਤੀ।
ਹਾਂ।
ਔਰ ਫਿਰ ਕਿੱਥੇ ਗਏ ਸੀ ਖੇਡਣ?
ਅਮਰੀਕਾ ਗਏ ਸੀ।
ਅਮਰੀਕਾ?
ਅੱਛਾ, ਅੱਛਾ।
ਅਮਰੀਕਾ।
ਅਮਰੀਕਾ ਗਏ ਸੀ?
ਹਾਂ, ਮਤਲਬ ਦੂਰ ਹੋਣਾ ਸਾਨੂੰ। ਜਦ ਮਤਲਬ ਮੁੰਡਾ ਬੋਲ ਬੜਾ ਹਾਕ ਮਾਰ ਕੇ ਮਤਲਬ ਲੱਟ ਕੇ ਪਾਸ ਪਾਸ ਨੇ।
ਇਹ ਮੈਡਲ ਕਿਹਨੇ ਦਿੱਤਾ ਜੀ?
ਮੈਡਮ ਨੇ ਦਿੱਤਾ ਜੀ ਬਾਹਰ ਤੋਂ।
ਬਾਹਰ ਵਾਲੀ ਨੇ?
ਹਾਂ।
ਗੋਰੀ ਮੈਡਮ ਨੇ?
ਕਾਹਦੇ ਜਾਣਾ ਤੈਨੂੰ ਤੂੰ ਬਚ ਰਹੀ ਕਿੰਨੇ ਵੀ ਹੈਗੇ ਪੇਪਰ।
ਅੱਛਾ।
ਕਾਹਦੇ ਜਾਣਾ?
ਤੁਸੀਂ ਫਿਰ ਤੁਹਾਡੇ ਨਾਲ ਹੋਰ ਕਿੰਨੇ ਜਣੇ ਸੀਗੇ? ਤੁਹਾਡੇ ਯਾਰ ਮਿੱਤਰ ਕਿੰਨੇ ਜਣੇ ਸੀਗੇ, ਪਤਾ ਤੁਹਾਨੂੰ?
ਛੇ ਮੁੰਡੇ, ਛੇ ਕੁੜੀਆਂ, ਦੋ ਸਾਰ, ਦੋ ਮੈਡਮ।
ਅੱਛਾ, ਫਿਰ ਵਧੀਆ ਇੰਜੋਏ ਕੀਤਾ, ਘੁੰਮੇ ਫਿਰੇ?
ਹਾਂ, ਬਹੁਤ ਸੋਹਣਾ ਲੱਗਿਆ।
ਲੋਕ ਤਾਂ ਤਰਸਦੇ ਆ ਅਮਰੀਕਾ ਜਾਣ ਨੂੰ, ਤੁਸੀਂ ਅਮਰੀਕਾ ਵੀ ਖੇਡ ਆਏ।
ਸਾਰੇ ਚਾਰੇ ਕਬ ਜਬ ਘੁੰਮ ਕੇ ਆਏ।
ਅੱਛਾ।
ਸਾਰੇ ਮਤਲਬ ਪਹਿਲਾਂ ਚੱਕਰ ਲਾਣਾ ਪੈਂਦੇ ਆ, ਫਿਰ ਦੌੜਨਾ ਪੈਂਦਾ ਹੈ, ਬਹੁਤ ਕੁਝ ਕਰਨਾ ਪੈਂਦਾ ਹੈ, ਫਿਰ ਬਾਅਦ ਚ ਬਾਸਕਟਬਾਲ ਕਰਨ ਬਾਅਦ ਤਿਆਰੀ ਕਰਨੀ ਪੈਂਦੀ ਬਾਅਦ 'ਚ।
ਕਿੰਨੀ ਦੇਰ ਤੋਂ ਖੇਡਦੇ ਪਏ ਹੋ ਤੁਸੀਂ? ਕਿੰਨਾ ਟਾਈਮ ਹੋ ਗਿਆ ਖੇਡਦਿਆਂ ਨੂੰ?
9 ਮਹੀਨੇ।
9 ਮਹੀਨੇ ਹੋ ਗਏ।
9 ਮਹੀਨੇ। ਹਾਲਾਂਕਿ ਅਮਰੀਕਾ ਦੇ ਵਿੱਚ ਉੱਥੇ ਮੈਨੂੰ ਲੱਗਦਾ ਉੱਥੋਂ ਦੀ ਮੀਡੀਆ ਨਾਲ ਬਾਖੂਬੀ ਅਮਰਜੀਤ ਵੱਲੋਂ ਗੱਲਬਾਤ ਕੀਤੀ ਗਈ ਹੋਣੀ ਤੇ ਅਸੀਂ ਵੀ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੇ ਲਈ। ਭਾਈ ਸ਼ਮਸ਼ੇਰ ਸਿੰਘ ਜੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਪਰ ਕਿੰਨੀ ਖੁਸ਼ੀ ਹੁੰਦੀ ਹੈ ਸਰ, ਇੱਕ ਇੱਥੋਂ ਪ੍ਰਭ ਆਸਰਾ ਤੋਂ ਜਿਹੜਾ ਟ੍ਰੇਨਡ ਸਪੈਸ਼ਲ ਚਾਈਲਡ ਅਮਰੀਕਾ ਦੇ ਵਿੱਚ ਭਾਰਤ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ, ਕਿੰਨਾ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਹੈ?
ਨਹੀਂ, ਮੈਨੂੰ ਬੜਾ ਅੱਛਾ ਲੱਗਿਆ ਕਿ ਜਿਸ ਤਰ੍ਹਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਹੌਸਲਾ ਬਖਸ਼ਿਆ ਤੇ ਇਹਨਾਂ ਨੇ ਪ੍ਰੈਕਟਿਸ ਕੀਤੀ। ਸਵੇਰੇ 5 ਵਜੇ ਗਰਾਊਂਡ ਦੇ ਵਿੱਚ ਹੁੰਦੇ ਸੀ ਤੇ ਜਿਵੇਂ ਜਿਵੇਂ ਰਜਿੰਦਰ ਕੌਰ ਗਾਈਡ ਕਰਦੇ ਰਹੇ ਨਾਲ ਲੱਗ ਲੱਗ ਕੇ, ਉਸ ਤਰੀਕੇ ਨਾਲ ਬੱਚੇ ਨੇ ਫੋਲੋ ਕੀਤਾ। ਬਾਰ-ਬਾਰ ਰੈਪੀਟੀਸ਼ਨ ਨਾਲ ਮਿਹਨਤ ਕਰਕੇ ਉਹ ਰੂਲ ਜਿਹੜੇ ਸੀ ਇਹਦੇ ਦਿਮਾਗ ਦੇ ਵਿੱਚ ਇੱਦਾਂ ਵੜ ਗਏ ਸੀ ਜਿੱਦਾਂ ਕਿ ਮੈਨੂੰ ਲੱਗਦਾ ਮੇਰੇ ਵਰਗੇ ਦੇ ਵੀ ਨਹੀਂ ਵੜ ਸਕਦੇ। ਤੇ ਜਿਸ ਤਰ੍ਹਾਂ ਉਹ ਖੇਲ ਰਿਹਾ ਸੀ, ਕਿੰਨੇ ਕੌਨਫੀਡੈਂਸ ਦੇ ਨਾਲ, ਜੋ ਇਹਨਾਂ ਦੇ ਅੰਦਰ ਦ੍ਰਿੜਤਾ ਸੀ, ਜੋ ਆਪਸ ਦੇ ਵਿੱਚ ਕੋਆਰਡੀਨੇਸ਼ਨ ਸੀ, ਉੱਥੇ ਜਦ ਮੈਂ ਦੇਖਿਆ ਟੀਵੀ ਦੇ ਉੱਤੇ ਇਹ ਖੇਡ ਰਹੇ ਸੀ, ਕਿਉਂਕਿ ਇੰਟਰਨੈਸ਼ਨਲ ਪਲੇਟਫਾਰਮ ਤੇ ਖੇਡਣਾ ਤੇ ਬੱਚੇ ਦੇ ਮਨ ਦੇ ਵਿੱਚ ਬਿਲਕੁਲ ਉੱਥੇ ਮੈਂ ਮਹਿਸੂਸ ਕੀਤਾ ਵੀ ਕੋਈ ਹੈਜ਼ੀਟੇਸ਼ਨ ਨਹੀਂ, ਇੰਨਾ ਕੌਨਫੀਡੈਂਸ ਹੈਗਾ। ਤੇ ਆਪਣਾ ਪੱਖ ਇੰਡੀਆ ਵੱਲੋਂ ਉੱਥੇ ਬਾਰ-ਬਾਰ ਬੋਲਿਆ ਜਾ ਰਿਹਾ ਸੀ ਕਿ "From India, Mister Singh doing like this", ਉਹ ਆਪਣੇ ਹਿਸਾਬ ਨਾਲ ਜੋ ਬੋਲਦੇ ਸੀ ਤੇ ਮੈਂ ਮਹਿਸੂਸ ਕਰ ਰਿਹਾ ਸੀ ਵੀ ਭਾਰਤ ਦੇ ਵੱਲੋਂ ਤੇ ਬੱਚਾ ਜਿਹੜਾ ਮਤਲਬ ਪੰਜਾਬ ਦਾ, ਸਾਡੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚੋਂ ਪ੍ਰਭ ਆਸਰਾ ਦੇ ਵਿੱਚ ਟ੍ਰੇਨਿੰਗ, ਪ੍ਰਭ ਆਸਰਾ ਪਰਿਵਾਰ ਦਾ ਮੈਂਬਰ ਹੈ, ਇੱਥੇ ਸੇਵਾ ਵੀ ਬੜੀ ਕਰਦਾ। ਤੇ ਲਾਈਕ ਇਹਨੂੰ ਭਾਈ ਸਾਹਿਬ ਨੇ ਬੜਾ ਅੱਛੇ ਤਰੀਕੇ ਨਾਲ ਇਹਨਾਂ 'ਚ ਕੁਆਲਿਟੀ ਦੇਖੀ ਤੇ ਇਹਨਾਂ ਦੇ ਫਾਦਰ ਸਾਹਿਬ ਹੈਗੇ ਤੇ ਲਾਈਕ ਇਹਨਾਂ ਨੇ ਮਹਿਸੂਸ ਕੀਤਾ ਕਿ ਨਹੀਂ, ਬੱਚੇ ਨੂੰ ਜੇਕਰ ਇੱਥੇ ਪ੍ਰਭ ਆਸਰਾ ਛੱਡਿਆ ਜਾਵੇ ਤੇ ਹੋ ਸਕਦਾ ਇਹ ਹੋਰ ਸਟਰੋਂਗ ਬਣ ਕੇ ਜਿਹੜੀਆਂ ਇਹਦੇ ਅੰਦਰ ਕਲਾ ਪਰਮਾਤਮਾ ਨੇ ਪਾਈ ਹੈ, ਜਿਵੇਂ ਸਪੈਸ਼ਲ ਕਿਹਾ ਨਾ, ਸਪੈਸ਼ਲ ਕਲਾ, ਤੇ ਇਹਨੇ ਉਹ ਪ੍ਰੂਵ ਕਰਤਾ ਵੀ ਸਾਨੂੰ ਬੋਝ ਨਾ ਸਮਝੋ ਤੁਸੀਂ ਤੇ ਸਾਨੂੰ ਬਸ ਅਪਰਚੂਨਿਟੀ, ਸਾਨੂੰ ਮੌਕਾ ਦਿਓ ਵੀ ਅਸੀਂ ਵੀ ਲਾਈਕ ਘੱਟ ਨਹੀਂ ਕਿਸੇ ਨਾਲੋਂ। ਤੇ ਮੈਨੂੰ ਲੱਗਦਾ ਆਮ ਬੰਦੇ ਲਈ ਬੜਾ ਮੁਸ਼ਕਲ ਹੈ।
ਸਾਡੇ ਪੰਖ ਲਗਾ ਕੇ ਦੇਖੋ ਅਸੀਂ ਕੀ ਉਡਾਰੀ ਮਾਰਦੇ ਹਾਂ।
ਇਹ ਉਡਾਰੀ, ਅੰਬਰਾਂ ਦੀ ਉਡਾਰੀ ਲਾਈ ਹੈ, ਕੋਈ ਸ਼ੱਕ ਨਹੀਂ। ਤੇ 10 ਸਾਲ ਦਾ ਅਮਰੀਕਾ ਨੇ ਇਹਨੂੰ ਵੀਜ਼ਾ ਦਿੱਤਾ ਹੈ। ਤੇ ਮੈਨੂੰ ਲੱਗਦਾ ਵੀ ਇਹਨੇ ਜਦੋਂ ਜਿਸ ਹਿਸਾਬ ਨਾਲ ਗੱਲ ਕੀਤੀ ਮੇਰੇ ਨਾਲ ਆਉਂਦੇ ਨੇ ਕਿ ਅੱਗੇ ਤੋਂ ਮੈਂ ਹੋਰ ਮਿਹਨਤ ਕਰੂੰਗਾ, ਤੇ ਮੈਂ ਦੇਖਿਆ ਜਾ ਕੇ ਵੀ ਉਹ ਨਾ ਜਿਹੜੇ ਇੱਥੇ ਖੇਡਣ ਵਾਲੇ ਪਲੇਅਰ ਸੀ, ਉਹਨਾਂ ਦੀ ਹਾਈਟ ਮੇਰੇ ਨਾਲੋਂ ਜ਼ਿਆਦਾ ਸੀ ਤੇ ਮੇਰੇ ਨਾਲੋਂ ਤਕੜੇ ਜ਼ਿਆਦਾ ਸੀ, ਪਰ ਹੌਸਲਾ ਮੈਂ ਦੇਖਿਆ ਵੀ ਇਹਦਾ ਤਾਂ ਉਹਨਾਂ ਨਾਲੋਂ ਜ਼ਿਆਦਾ ਤਕੜਾ ਲੱਗਿਆ ਮੈਨੂੰ। ਤੇ ਜੋ ਇਹਨੇ ਪਰਫਾਰਮੈਂਸ ਉੱਥੇ ਦਿੱਤੀ ਹੈ ਤੇ ਉਹਦੇ ਵਿੱਚ ਇਹਨੂੰ ਜੋ ਇਨਾਮ ਮਿਲੇ ਆ ਇਸ ਵੇਲੇ, ਤੇ ਇੰਡੀਆ ਵੱਲੋਂ ਨੰਬਰ 1 ਤੇ ਸਪੈਸ਼ਲ ਬੱਚਾ ਨੰਬਰ 1 ਤੇ ਖੇਡਿਆ ਤੇ ਉਸ ਦੇ ਵੀ ਹਾਂ।
ਸ਼ਮਸ਼ੇਰ ਸਿੰਘ ਜੀ, ਮਾਨਸਿਕ ਸਥਿਤੀ ਕਿਵੇਂ ਜੀ ਹੈ? ਮਤਲਬ ਕਿੰਨਾ ਕੁ ਆਬਜ਼ਰਵ ਕਰਦਾ ਚੀਜ਼ਾਂ ਨੂੰ ਤੇ ਕਿਸ ਲੈਵਲ ਤੱਕ ਦਾ ਆਪਾਂ ਇਹਨੂੰ ਕਹਿ ਸਕਦੇ ਹਾਂ?
ਇਹਨੂੰ ਜਿਹੜੀਆਂ ਖੇਡਾਂ ਦੇ ਵਿੱਚ ਇਹਨੇ ਜੋ ਇਸ ਵੇਲੇ ਇਹਦੀਆਂ ਅਚੀਵਮੈਂਟਸ ਹੈਗੀਆਂ, ਉਹ ਚੀਜ਼ ਸਾਰੀ ਸੁਪਰਸੀਡ ਕਰ ਜਾਂਦੀ ਹਰ ਇੱਕ ਚੀਜ਼ ਨੂੰ। ਇਹਨੇ ਰੂਲ ਫੋਲੋ ਕੀਤੇ, ਜਿੱਦਾਂ ਇਹਨਾਂ ਨੇ ਸਮਝਾਇਆ ਉਦਾਂ ਹੀ ਰੂਲ ਫੋਲੋ ਕਰ ਲੈਣੇ।
ਤੇ ਉਸ ਤਰੀਕੇ ਨਾਲ ਕੌਨਫੀਡੈਂਸ ਦੇ ਨਾਲ, ਆਪਸ ਵਿੱਚ ਕੋਆਰਡੀਨੇਸ਼ਨ, ਤਾਲਮੇਲ ਦੇ ਨਾਲ ਖੇਡਣਾ ਤੇ ਇੰਨੇ ਹੌਸਲੇ ਨਾਲ, ਮੈਨੂੰ ਲੱਗਦਾ ਇਹ ਬਹੁਤ ਵੱਡਾ ਜਵਾਬ ਹੈ ਇਸ ਗੱਲ ਦਾ ਵੀ ਸਾਡੇ 'ਚ ਕਮੀ ਹੈ ਇਹਨਾਂ ਨੂੰ ਸਮਝਣ ਦੇ ਵਿੱਚ, ਇਹਨਾਂ 'ਚ ਕਮੀ ਨਹੀਂ। ਕਮਜ਼ੋਰ ਅਸੀਂ ਆ ਕਿ ਇਹਨਾਂ ਨੂੰ ਸਮਝ ਨਹੀਂ ਪਾ ਰਹੇ ਤੇ ਇਹਨਾਂ ਦੇ ਵਿੱਚ ਉਹ ਕਮੀ ਨਹੀਂ ਹੈਗੀ। ਪਰਮਾਤਮਾ ਨੇ ਬਹੁਤ ਸ਼ਕਤੀਆਂ ਇਹਦੇ ਅੰਦਰ, ਪ੍ਰੋਵੀਜ਼ਨ, ਸੰਭਾਵਨਾਵਾਂ ਪੈਦਾ ਕੀਤੀਆਂ। ਕਹਿੰਦਾ ਮੈਂ ਅੱਗੇ ਨੂੰ ਹੋਰ ਵਧੀਆ ਤਰੀਕੇ ਨਾਲ ਜਿਹੜਾ ਖੇਡਾਂਗਾ ਤੇ ਜਾਵਾਂਗਾ। ਤੇ ਮੈਨੂੰ ਲੱਗਦਾ ਭਾਈ ਸਾਹਿਬ ਦਿਨ ਰਾਤ ਪ੍ਰਭ ਆਸਰਾ ਮਿਸ਼ਨ ਨਾਲ ਭੈਣ ਜੀ ਹੋਣੀ ਜੁੜੇ ਹੋਏ ਹੈ ਤੇ ਇਹਨਾਂ ਦੇ ਫਾਦਰ ਸਾਹਿਬ ਨੂੰ ਬੜੀ ਇਸ ਗੱਲ ਨਾਲ ਇਹਨਾਂ ਨੇ ਮਹਿਸੂਸ ਕੀਤਾ ਵੀ ਬੱਚੇ ਨੂੰ ਵਾਕਈ ਜੇ ਕਿਤੇ ਅਪਰਚੂਨਿਟੀ ਮਤਲਬ ਜਿਹੜੇ ਨਾ ਮਿਲਦੀ, ਹੋ ਸਕਦਾ ਵੀ ਇਹਨਾਂ ਨੂੰ ਵੀ ਨਾ ਪਤਾ ਲੱਗਦਾ ਵੀ ਇਹ ਉਸ ਲੈਵਲ ਤੇ ਜਾ ਸਕਦਾ ਹੈ ਜਿਸ ਲੈਵਲ ਤੇ ਮੈਨੂੰ ਲੱਗਦਾ ਇੱਕ ਆਮ ਬੰਦੇ ਦੇ ਲਈ ਕਲਪਨਾ ਕਰਨੀ ਵੀ ਔਖੀ ਹੈ।
ਜਦੋਂ ਇੱਕ ਖਿਡਾਰੀ ਅੱਛੇ ਪਲੇਟਫਾਰਮ ਦੇ ਉੱਪਰ ਪਰਫਾਰਮ ਕਰਦਾ ਹੈ ਤਾਂ ਨਾ ਸਿਰਫ ਉਹ ਖਿਡਾਰੀ, ਉਹਦੇ ਪਰਿਵਾਰਕ ਮੈਂਬਰ, ਬਲਕਿ ਉਹਨਾਂ ਦੇ ਜਿਹੜੇ ਕੋਚ ਹੈਗੇ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤੇ ਮੈਮ ਸਾਡੇ ਨਾਲ ਮੌਜੂਦ ਨੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਵਧਾਈਆਂ ਹੋਣ।
Thank you ਜੀ, thank you ਜੀ।
ਕਿੰਨਾ ਸੰਘਰਸ਼ ਕਰਨਾ ਪਿਆ, ਕਿੰਨਾ ਤੁਸੀਂ ਇਸ ਬੱਚੇ ਨੂੰ ਅੱਗੇ ਲਿਜਾਉਣ ਦੇ ਲਈ ਤੁਹਾਡਾ ਬਹੁਤ ਜ਼ਿਆਦਾ ਯੋਗਦਾਨ ਰਿਹਾ, ਕਿੰਨਾ ਤੁਹਾਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ?
ਬਿਲਕੁਲ ਜੀ, ਬਹੁਤ ਵਧੀਆ ਕਿਹਾ ਤੁਸੀਂ। ਮੇਰੇ ਹੋਰ ਵੀ ਮੈਂ ਸਪੈਸ਼ਲ ਬੱਚੇ ਤੇ ਆਪਣੇ ਜਿਹੜੇ ਨੋਰਮਲ ਬੱਚੇ ਆ ਉਹਨਾਂ ਨਾਲ ਕਰਦੀ ਹਾਂ ਰੈਗੂਲਰ, ਬਟ ਇਹਦੇ ਵਿੱਚ ਕੁਝ ਅਲੱਗ ਹੀ ਕਲਾ ਸੀਗੀ। ਤੇ ਹਾਲਾਂਕਿ ਇਹਨੂੰ ਬਾਰ-ਬਾਰ ਕੌਨਫੀਡੈਂਸ ਦਿਵਾਉਣਾ ਪੈਂਦਾ ਸੀਗਾ ਕਿ ਨਹੀਂ, ਤੂੰ ਕਿਸੇ ਨਾਲੋਂ ਘੱਟ ਨਹੀਂ ਹੈਗਾ, ਤੂੰ ਫੀਲ ਨਹੀਂ ਕਰਨਾ। Because ਜਦੋਂ ਸਾਡੇ ਨੋਰਮਲ ਬੱਚੇ ਇਹਨਾਂ ਨਾਲ, ਮੈਂ ਹਮੇਸ਼ਾ ਇਹਨਾਂ ਦਾ ਕੰਪੀਟੀਸ਼ਨ ਨਾਲ ਨੋਰਮਲ ਵਿੱਚ ਪਾ ਕੇ ਕਰਦੀ ਹਾਂ, ਤੇ ਜਦੋਂ ਨੋਰਮਲ ਨਾਲ ਖੇਡਦੇ ਆ ਤੇ ਇਹ ਫੀਲ ਕਰਦੇ ਆ ਕਿ ਅਸੀਂ ਘੱਟ ਆ। ਫਿਰ ਮੈਂ ਨਹੀਂ, ਇਹਨਾਂ ਨੂੰ ਕੌਨਫੀਡੈਂਸ ਚੱਕਣ ਵਾਸਤੇ ਮੈਂ ਨਹੀਂ, ਤੁਸੀਂ ਕਿਸੇ ਨਾਲੋਂ ਘੱਟ ਨਹੀਂ ਆ, ਤੁਸੀਂ ਉੱਦਾਂ ਹੀ ਕਰਨਾ ਹੈ। ਕਈ ਵਾਰੀ ਇਹ ਖੜ ਜਾਂਦਾ ਸੀਗਾ ਗੇਮਸ ਵਿੱਚ ਕਰਦਾ ਕਰਦਾ ਵੀ ਹਾਂ ਨਹੀਂ, ਉਹ ਦੌੜ ਗਿਆ, ਮੈਂ ਰਹਿ ਗਿਆ ਪਿੱਛੇ। ਮੈਂ ਕਿਹਾ ਨਹੀਂ, ਤੂੰ ਰਿਹਾ, ਤੂੰ ਜਾ ਕੇ ਆਪਣੀ ਲੋਕੇਸ਼ਨ ਦੇਖ, ਤੂੰ ਕਿੱਥੇ ਖੜਾ ਹੋਣਾ ਹੈ, ਕਿੱਥੋਂ ਪਾਸ ਲੈਣਾ, ਕਿੱਥੋਂ ਤੂੰ ਸ਼ੂਟ ਕਰਨਾ ਹੈਗਾ। ਤੂੰ ਜੇ ਤੂੰ ਇੱਧਰ ਡਿਫੈਂਸ ਕਰ ਰਿਹਾ ਹੈਗਾ ਜਾਂ ਤੂੰ ਇੱਧਰ ਰੀਬਾਊਂਡ ਕਰ ਰਿਹਾ, ਤੂੰ ਪਹਿਲਾਂ ਆਪਣੀ ਰੀਬਾਊਂਡ ਕਰਦੇ ਸਾਰ ਹੀ ਤੂੰ ਆਪਣੀ ਲੋਕੇਸ਼ਨ ਦੇਖਣੀ, ਕਿੱਥੇ ਜਾ ਕੇ ਡੀ ਦੇ ਬਾਹਰ ਖੜਾ ਹੋਣਾ ਤਾਂ ਕਿ ਤੈਨੂੰ ਪਾਸ ਮਿਲੇ, ਤੂੰ ਨਾਲ ਹੀ ਸ਼ੂਟ ਕਰ ਦੇਣਾ। ਤੇ ਇਹ ਉਸ ਚੀਜ਼ ਨੂੰ ਬਹੁਤ ਬਖੂਬੀ ਅੰਡਰਸਟੈਂਡ ਕਰਨ ਲੱਗ ਗਿਆ ਤੇ ਇਹਨੇ ਪ੍ਰੈਕਟਿਸ ਬਹੁਤ ਕੀਤੀ, 9 ਮਹੀਨੇ ਲਗਾਤਾਰ ਪ੍ਰੈਕਟਿਸ ਕੀਤੀ। ਸਵੇਰੇ 5 ਵਜੇ ਆ ਜਾਂਦਾ ਸੀ ਮੇਰੇ ਕੋਲ ਗਰਾਊਂਡ 'ਚ। ਕਈ ਵਾਰੀ ਨਹੀਂ ਸੀ ਆਂਦਾ ਤਾਂ ਮੈਂ ਕਾਲ ਖੜਕਾ ਦੇਣਾ ਤੇ ਉਹਨਾਂ ਨੇ, ਵੀਰ ਜੀ ਹਰਾਂ ਨੇ ਉਹਨੂੰ ਭੇਜਣਾ, ਫੋਨ ਕਰਨਾ ਤੇ ਆ ਕੇ ਸੌਰੀ ਫੀਲ ਕਰਨਾ, ਮੈਡਮ ਸੌਰੀ, ਮੈਂ ਆਇਆ ਨਹੀਂ। ਤੇ ਮੈਂ ਇਹਨੂੰ ਕਿਹਾ ਵੀ ਜੇ ਤੂੰ ਮਿਹਨਤ ਕਰੇਂਗਾ, ਤੂੰ ਅੱਗੇ ਜਾ ਸਕਦਾ, ਵੀ ਮੈਂ ਤੁਹਾਨੂੰ ਉੱਥੇ ਵਰਲਡ ਲੈਵਲ ਤੱਕ ਦੇਖਣਾ ਚਾਹੁੰਦੀ ਹਾਂ। ਤੇ ਇਹਨੇ ਕਰਕੇ ਦਿਖਾਇਆ। ਤੇ ਉੱਥੇ ਮੈਂ ਜਿਹੜੀ ਇਹਦੀ ਗੇਮ 'ਚ ਦੇਖਿਆ ਹੈਗਾ ਕਿ ਉਹ ਬਹੁਤ ਤਕੜੇ ਤਕੜੇ ਸੀਗੇ, ਕਈ ਵਾਰੀ ਉਹ ਕੂਹਣੀਆਂ ਮਾਰ ਦਿੰਦੇ ਸੀਗੇ ਇਹਨੂੰ, ਫਾਊਲ ਵੀ ਮਿਲੇ ਆ। ਤੇ ਇਹਨੇ ਜਦੋਂ ਸ਼ੂਟ ਕੀਤਾ ਨਾ, ਫ੍ਰੀ ਥਰੋ ਲਾਈਨ ਤੋਂ ਬਕਾਇਦਾ ਅੰਦਰ ਬਾਲ ਜਾ ਰਹੀ ਹੈ। ਤੇ ਮਤਲਬ ਵੀ ਉਹ ਜਿਹੜਾ ਨਾਰਮਲ ਬੱਚਾ ਵੀ ਫ੍ਰੀ ਥਰੋ ਲਾਈਨ ਤੋਂ ਕਈ ਵਾਰੀ ਸ਼ੂਟ ਕਰਨ ਵਿੱਚ ਮਿਸ ਕਰ ਦਿੰਦਾ, ਬਟ ਇਹਦੀ ਉਹ ਕੋਈ ਬਾਲ ਨਹੀਂ ਮਿਸ ਹੋਈ। ਤੇ ਇਹਨੇ ਸਗੋਂ ਮੈਨੂੰ ਆ ਕੇ ਕਿਹਾ, ਕਹਿੰਦਾ ਜੀ ਉਹ ਐਦਾਂ ਸ਼ੂਟ ਕਰਦੇ, ਕਹਿੰਦਾ ਐਦਾਂ ਨਹੀਂ ਸ਼ੂਟ ਕਰੀਦਾ। ਮੈਨੂੰ ਦੱਸ ਰਿਹਾ ਵੀ ਐਦਾਂ ਸ਼ੂਟ ਕਰੀਦਾ ਹੈ ਨਾ। ਮੈਂ ਕਿਹਾ ਹਾਂ ਬਿਲਕੁਲ, ਤੈਨੂੰ ਜਿਵੇਂ ਸਿਖਾਇਆ ਉੱਦਾਂ ਹੀ ਸ਼ੂਟ ਕਰੀਦਾ। ਮਤਲਬ ਇਹ ਉਹਨਾਂ 'ਚ ਕਮੀਆਂ ਕੱਢ ਰਿਹਾ ਕਿ ਵੀ ਅੱਜ ਉਹ ਐਦਾਂ ਖੇਡ ਰਹੇ ਆ ਜਦ ਕਿ ਐਦਾਂ ਨਹੀਂ ਖੇਡਣਾ ਚਾਹੀਦਾ। ਮਤਲਬ ਕੱਲ੍ਹ ਨੂੰ ਮੈਂ ਕਹਾਂਗੀ ਕਿ ਮੇਰੇ ਸਪੈਸ਼ਲ ਬੱਚਿਆਂ 'ਚ ਇਹ ਕੋਚ ਬਣ ਕੇ ਅੱਗੇ ਆਏਗਾ। ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਬ੍ਰੌਂਜ਼ ਜਿੱਤ ਕੇ ਆਇਆ ਵਰਲਡ ਲੈਵਲ ਤੋਂ, ਤੇ ਅੱਗੇ ਹੋਰ ਵੀ ਕਰਨ ਦੀ ਇੱਛਾ ਰੱਖਦਾ ਹੈਗਾ। ਤੇ ਆਂਦੇ ਹੀ ਕਹਿੰਦਾ ਕਿ ਮੈਨੂੰ ਹੋਰ ਵੀ ਗੇਮ ਨਾਲ ਸਿਖਾਓ, ਤੇ ਇਕੱਲੀ ਮੇਰੀ ਬਾਸਕਟਬਾਲ ਹੀ ਨਹੀਂ, ਮੈਂ ਹੋਰ ਗੇਮ 'ਚ ਵੀ ਜਾਵਾਂਗਾ। ਹੁਣ ਹਾਕੀ ਦਾ ਮੇਰੇ ਨਾਲ ਵਾਅਦਾ ਕੀਤਾ ਇਹਨੇ।
ਟੈਕਨੀਕੈਲਿਟੀ ਬਹੁਤ ਹੁੰਦੀਆਂ ਨੇ ਬਾਸਕਟਬਾਲ ਦੇ ਵਿੱਚ, ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਤੇ, ਹਾਂ, ਬਹੁਤ ਜ਼ਿਆਦਾ ਫਾਸਟ ਗੇਮ ਆ, ਬਹੁਤ ਜ਼ਿਆਦਾ ਇਹਦੇ ਵਿੱਚ ਤੁਹਾਨੂੰ ਹਰ ਚੀਜ਼ ਦਾ ਖਿਆਲ ਰੱਖਣਾ ਪੈਂਦਾ। ਤੁਹਾਨੂੰ ਪਹਿਲਾਂ ਤਾਂ ਆਪਣੇ ਬਾਰੇ ਦੱਸੋ ਜੀ, ਤੁਹਾਨੂੰ ਇਹ ਕਿੱਥੋਂ ਜਗਿਆਸਾ ਮਿਲੀ, ਤੁਹਾਨੂੰ ਕਿੱਥੋਂ ਇਹ ਐਕਸਪੀਰੀਅੰਸ ਮਿਲਿਆ?
ਅਸਲ 'ਚ ਮੈਂ ਬਚਪਨ 'ਚ ਹੀ ਬਾਸਕਟਬਾਲ ਕਾਫੀ ਖੇਡਦੀ ਰਹੀ ਹਾਂ ਸਕੂਲ ਟਾਈਮ, ਤੇ ਅਸੀਂ ਵਧੀਆ ਐਥਲੀਟ ਵੀ ਸੀਗੇ। ਸਾਡੀ ਸਾਰੀ ਫੈਮਿਲੀ ਗੇਮਸ ਦੇ ਨਾਲ ਜੁੜੀ ਹੋਈ ਹੈ। ਪਾਪਾ ਹਾਕੀ ਖੇਡਦੇ ਸੀ, ਮੰਮਾ ਵੀ ਐਥਲੀਟ ਰਹੇ ਹੈਗੇ ਆ। ਉਹ ਤਾਂ ਬਿਨਾਂ ਘੜਾ ਚੱਕ ਕੇ, ਬਿਨਾਂ ਹੱਥ ਉੱਪਰ ਰੱਖੇ ਰੇਸਾਂ ਜਿੱਤਦੇ ਸੀਗੇ। ਤੇ ਮੇਰੇ ਬ੍ਰਦਰ ਤੇ ਮੇਰੀ ਸਿਸਟਰ ਵੀ ਬਹੁਤ ਬੈਸਟ ਐਥਲੀਟ ਰਹੇ ਆ ਤੇ ਹੈਡ ਬੁਆਏ ਹੈਡ ਗਰਲ ਰਹੇ ਹੈਗੇ ਆ। ਤੇ ਇਹ ਸ਼ੁਰੂ ਤੋਂ ਹੀ ਪੈਸ਼ਨ ਸੀਗਾ, ਬਟ ਇੱਥੇ ਮੈਨੂੰ, ਹਾਂਜੀ, ਮੈਨੂੰ ਇੱਥੇ ਮੌਕਾ ਨਹੀਂ ਸੀ ਮਿਲ ਰਿਹਾ। ਬਟ ਜਦੋਂ ਵੀ ਮੈਨੂੰ ਮੌਕਾ ਮਿਲਦਾ ਮੈਂ ਜਾਂਦੀ ਸੀ। ਬਟ ਲਾਸਟ ਈਅਰ ਤੋਂ ਮੈਂ ਸਰਦਾਰ ਸਾਹਿਬ ਨੂੰ ਬੇਨਤੀ ਕੀਤੀ ਕਿ ਪਿਛਲੇ ਸਾਲਾਂ 'ਚ ਮੇਰੇ ਬੱਚੇ ਬਹੁਤ ਅੱਗੇ ਨੈਸ਼ਨਲ ਲੈਵਲ ਤੱਕ ਨਹੀਂ ਜਾ ਪਾਏ, ਤੇ ਵੀ ਮੈਨੂੰ ਥੋੜ੍ਹਾ ਜਿਹਾ ਸਮਾਂ ਦਿਓ ਤਾਂ ਕਿ ਮੈਂ ਬੱਚਿਆਂ 'ਤੇ ਵਰਕ ਕਰ ਸਕਾਂ, ਕਿਉਂਕਿ ਮੈਂ ਹੋਰ ਕੋਚਿਸ ਰੱਖ ਕੇ ਦੇਖ ਲਏ, ਉਸ ਪੈਸ਼ਨ ਨਾਲ ਇੰਨੀ ਡੀਪਲੀ ਉਸ ਲੈਵਲ 'ਤੇ ਨਹੀਂ ਕੰਮ ਕਰਦੇ ਸੀ। ਤੇ ਇਹਨਾਂ ਨੇ ਕਿਹਾ ਕੋਈ ਨਹੀਂ, ਤੁਸੀਂ ਆਪਣੇ ਮਨ ਦੀ ਸੁਣੋ ਤੇ ਕਰੋ। ਤੇ ਫਿਰ ਮੈਂ ਨਹੀਂ ਪਿੱਛੇ ਹਟੀ। ਫਿਰ ਮੈਂ ਸਵੇਰੇ 5 ਵਜੇ ਇਹਨਾਂ ਦੇ ਨਾਲ ਗਰਾਊਂਡ ਹੁੰਦੀ ਸੀਗੀ। ਤੇ ਇਹ ਜਿਵੇਂ ਕਹਿ ਰਿਹਾ ਸੀਗਾ ਕਿ ਦੌੜ ਲਗਾਉਂਦੇ ਸੀ, ਉਹ ਵਾਰਮ ਅਪ ਦੀ ਗੱਲ ਕਰਦਾ ਵੀ ਪਹਿਲਾਂ ਅਸੀਂ ਵਾਰਮ ਅਪ ਕਰਦੇ ਸੀ, ਫਿਰ ਅਸੀਂ ਸਕਿੱਲ ਕਰਦੇ ਸੀ, ਫਿਰ ਅਸੀਂ ਸ਼ੂਟਿੰਗ ਕਰਦੇ ਸੀਗੇ, ਫਿਰ ਉਸ ਤੋਂ ਬਾਅਦ ਇਹ ਕੂਲ ਡਾਊਨ ਕਰਦੇ ਸੀਗੇ। ਮਤਲਬ ਉਹ ਤੁਹਾਨੂੰ ਆਪਣੀ ਲੈਂਗੁਏਜ 'ਚ ਦੱਸਣਾ ਚਾਹ ਰਿਹਾ ਸੀਗਾ ਕਿ ਅਸੀਂ ਸਵੇਰੇ ਵਾਰਮ ਅਪ ਪਹਿਲਾਂ ਕਰਦੇ ਸੀ। ਤੇ ਮੈਂ ਬਕਾਇਦਾ ਇਹਨਾਂ ਦੀ ਸਟੈਮਿਨਾ 'ਤੇ ਬਹੁਤ ਵਰਕ ਕੀਤਾ। ਮੈਂ ਕਿਹਾ ਵੀ ਜੇ ਤੁਸੀਂ ਬੱਚੇ ਥੱਕ ਗਏ ਉੱਥੇ ਤਾਂ ਫਿਰ ਤੁਹਾਨੂੰ ਕੋਈ ਵੀ ਮਾਤ ਦੇ ਦੇਗਾ। ਤੁਸੀਂ ਕਿਉਂਕਿ ਲੰਬੀ ਗੇਮ ਹੁੰਦੀ ਹੈ, ਤੁਸੀਂ ਥੱਕਣਾ ਨਹੀਂ ਹੈ। ਇਸੇ ਕਰਕੇ ਨੈਸ਼ਨਲ ਵਾਲਿਆਂ ਨੇ ਬਕਾਇਦਾ ਮੈਨੂੰ ਲਿਖ ਕੇ ਭੇਜਿਆ ਕਿ ਇਹ ਮੇਨ ਖਿਡਾਰੀ ਹੈ ਸਾਡਾ, ਹਾਲਾਂਕਿ ਸਪੈਸ਼ਲ ਹੈ, ਕਿਉਂਕਿ ਯੂਨੀਫਾਈਡ ਗੇਮ ਸੀਗੀ, ਉਹਦੇ ਵਿੱਚ ਨਾਰਮਲ ਬੱਚੇ ਸੀਗੇ ਦੋ ਤੇ ਤਿੰਨ ਸਪੈਸ਼ਲ ਬੱਚੇ ਸੀਗੇ, ਲੇਕਿਨ ਉਹਨਾਂ ਨੇ ਕਿਹਾ ਉਹਨਾਂ ਤੋਂ ਵੀ ਉੱਪਰ ਹੈ ਇਹ, ਇਹ ਮੇਨ ਵਿੱਚ ਜਾਏਗਾ ਨੰਬਰ 1। ਉਹਨਾਂ ਨੇ ਨੰਬਰ 1 ਦੇ ਕੇ ਇਹਨੂੰ ਸਿੰਘ ਨੰਬਰ 1 ਦੇ ਕੇ ਉੱਥੇ ਟਾਈਟਲ ਦੇ ਕੇ ਭੇਜਿਆ ਸੀ ਇੰਡੀਆ ਵੱਲੋਂ।
ਅੱਛਾ, ਫਿਰ ਸ਼ਾਰਟ ਲਿਸਟ ਕਿਵੇਂ ਹੋਇਆ, ਕਿਵੇਂ ਟਰਾਇਲ ਹੋਏ ਇਹਨਾਂ ਦੇ, ਕਿਵੇਂ ਬਕਾਇਦਾ ਕਿਵੇਂ ਇਹਨਾਂ ਦੀ?
ਪਹਿਲਾਂ ਭਾਜੀ ਸਾਡੇ ਡਿਸਟ੍ਰਿਕਟ ਲੈਵਲ ਤੇ ਕੋਟਾ ਆਂਦਾ, ਤੇ ਕੋਟੇ ਵਿੱਚੋਂ ਡਿਸਟ੍ਰਿਕਟ ਲੈਵਲ ਤੇ ਇਹਨਾਂ ਦੀ ਪਰਫਾਰਮੈਂਸ ਦੇਖੀ ਜਾਂਦੀ ਹੈ, ਡਿਸਟ੍ਰਿਕਟ ਪਾਰ ਕੀਤਾ, ਫਿਰ ਸਟੇਟ ਲੈਵਲ ਤੇ ਕੰਪੀਟੀਸ਼ਨ ਹੁੰਦੇ ਆ। ਫਿਰ ਉਸ ਤੋਂ ਬਾਅਦ ਸਭ ਤੋਂ ਵੱਡੀ ਸਾਡਾ ਡਰਾਬੈਕ ਸਪੈਸ਼ਲ ਓਲੰਪਿਕਸ ਦਾ ਇਹ ਸੀਗਾ ਕਿ ਪ੍ਰੈਪਰੇਟਰੀ ਨਹੀਂ ਸੀ ਕਰਾਉਂਦੇ ਸਾਡੇ ਪੰਜਾਬ ਦੇ ਵਿੱਚ। ਮੈਂ ਫਿਰ ਉਹਨਾਂ ਨੂੰ ਬੇਨਤੀ ਕੀਤੀ ਕਿ ਵੀ ਜਿੰਨੀ ਮੇਰੀ ਮਦਦ ਦੀ ਲੋੜ ਹੈ, ਮੈਂ ਹੈਲਪ ਕਰਨ ਲਈ ਤਿਆਰ ਹਾਂ, ਸਾਰੇ ਪ੍ਰੈਪਰੇਟਰੀ ਇੱਥੇ ਹੀ ਕਰਾਓ ਤੁਸੀਂ, ਤਾਂ ਕਿ ਟੀਮਸ, ਕਿਉਂਕਿ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬੱਚੇ ਇਕੱਠੇ ਹੁੰਦੇ ਸੀਗੇ, ਜੇ ਉਹ ਇਕੱਠੇ ਹੁੰਦੇ ਆਪਸ 'ਚ ਕੋਆਰਡੀਨੇਸ਼ਨ ਨਹੀਂ ਸੀ ਬਣਦਾ। ਫਿਰ ਉਹਨਾਂ ਨੂੰ ਬੱਚਿਆਂ ਨੂੰ ਇੱਥੇ ਬੁਲਾ ਕੇ ਅਸੀਂ ਪੰਜਾਬ ਦੀਆਂ ਟੀਮਾਂ ਨੂੰ ਇੱਥੇ ਕੋਆਰਡੀਨੇਟ ਕਰਦੇ ਸੀਗੇ, ਇੱਥੇ ਗੇਮ ਇਕੱਠੀ ਕਰਦੇ ਸੀਗੇ, ਅਸੀਂ 10-10 ਦਿਨ ਦਾ ਕੈਂਪ ਲਗਾਉਂਦੇ ਸੀ। ਹਾਂ ਵੀਰ ਜੀ, ਇਕੱਲਾ ਸਕਿੱਲ ਉਦੋਂ ਤੱਕ ਨਹੀਂ ਕੰਮ ਕਰਦਾ। ਜਿਵੇਂ ਹੁਣ ਇੱਕ ਟੀਮ ਗੇਮ ਹੈ, ਟੀਮ ਗੇਮ 'ਚ ਆਪ ਹੈਗੇ ਆ ਹੁਸ਼ਿਆਰਪੁਰ ਤੋਂ, ਇੱਕ ਹੈਗਾ ਰੋਪੜ ਤੋਂ, ਇੱਕ ਅੰਮ੍ਰਿਤਸਰ ਤੋਂ, ਇੱਕ ਮੋਹਾਲੀ ਦਾ, ਤੇ ਉਹ ਜੇ ਆਪਸ 'ਚ ਇੱਕ ਨੂੰ ਕੋਆਰਡੀਨੇਟ ਨਹੀਂ ਕਰ ਪਾਏਗਾ, ਨਾਮ ਹੀ ਨਹੀਂ ਪਤਾ ਉਹਨੂੰ, ਉਹਨੂੰ ਪਾਸ ਕਿੱਦਾਂ ਦੇਵੇਗਾ? ਉਹਦੇ ਨਾਲ ਉਹਨੂੰ ਇਹ ਨਹੀਂ ਪਤਾ ਕਿ ਇਹਦਾ ਸਕਿੱਲ ਕੀ ਹੈ, ਕਿੱਥੇ ਕਿੱਥੇ ਸਟੈਂਡ ਕਰੇਗਾ, ਸੈਂਟਰ ਖੇਡੇਗਾ ਜਾਂ ਫਾਰਵਰਡ ਖੇਡੇਗਾ, ਜੇ ਇਹੀ ਨਹੀਂ ਪਤਾ ਉਹ ਫਿਰ ਕਿੱਦਾਂ ਖੇਲਣਗੇ? ਇਹ ਚੀਜ਼ ਕੋਆਰਡੀਨੇਸ਼ਨ ਇਸ ਤੇ ਮੈਂ ਪ੍ਰੈਪਰੇਟਰੀ ਪ੍ਰਭ ਆਸਰਾ ਤੋਂ ਸਰਦਾਰ ਸਾਹਿਬ ਦੀ ਸਪੋਰਟ ਦੇ ਨਾਲ ਮੈਂ ਪ੍ਰੈਪਰੇਟਰੀ ਇੱਥੇ ਲਗਾਉਂਦੀ ਰਹੀ ਹਾਂ ਪੰਜਾਬ ਦੇ, ਤੇ ਹੁਣ ਸਗੋਂ ਨੈਸ਼ਨਲ ਲੈਵਲ ਨੇ ਵੀ ਸਾਨੂੰ ਰਿਕੁਐਸਟ ਕੀਤੀ ਹੈ ਕਿ ਸਾਡੇ ਪ੍ਰੈਪਰੇਟਰੀ ਕੁਛ ਇੱਥੇ ਵੀ ਲਗਾਓ, ਤਾਂ ਕਿ ਵਰਲਡ ਲੈਵਲ ਤੇ ਪਹਿਲਾਂ ਜਾਣ ਤੋਂ ਪਹਿਲਾਂ ਇਹ ਬੱਚੇ ਉਸ ਲੈਵਲ ਲਈ ਤਿਆਰ ਹੋ ਸਕਣ।
ਹੋਰ ਕਿਹੜੇ ਕਿਹੜੇ ਵਿਦਿਆਰਥੀ ਸੀਗੇ, ਸਟੂਡੈਂਟ ਸੀਗੇ ਅਮਰਜੀਤ ਦੇ ਨਾਲ?
ਦੇਖੋ, ਇੱਥੇ ਦੇ ਪਹਿਲਾਂ ਤਾਂ ਉਹ ਪੰਜਾਬ ਚੋਂ ਹੁਸ਼ਿਆਰਪੁਰ ਤੋਂ ਤੇ ਅੰਮ੍ਰਿਤਸਰ ਤੋਂ ਤੇ ਸਾਡੇ ਬੱਚੇ ਕਾਫੀ, ਕਿਉਂਕਿ ਮੇਰੀ ਟੀਮ ਦੇ ਕਾਫੀ ਬੱਚੇ ਸਿਲੈਕਟ ਹੋਏ ਸੀਗੇ। ਉਹਨਾਂ ਵਿੱਚੋਂ ਇੱਕ ਲੜਕੀ ਰਾਖੀ ਵੀ ਵਰਲਡ ਕੱਪ ਲਈ ਤਿਆਰ ਹੋਈ ਹੈ, ਸਿਲੈਕਟ ਹੋਈ ਹੈ। ਈਵਨ ਕਿ ਨੈਸ਼ਨਲ ਚੈਂਪੀਅਨਸ਼ਿਪ 'ਚ ਸਾਡੇ ਬੱਚੇ ਸਿਲਵਰ ਮੈਡਲ ਜਿੱਤ ਕੇ ਆਏ ਆ ਰੀਸੈਂਟਲੀ ਬਾਸਕਟਬਾਲ 'ਚ, ਤੇ ਗਰਲਸ ਦੀ ਟੀਮ ਵੀ ਬ੍ਰੌਂਜ਼ ਜਿੱਤ ਕੇ ਆਈ ਹੈਗੀ। ਤੇ ਇਹ ਸਿਰਫ ਮਤਲਬ ਉਹ ਨਾਲ ਇਹਦੇ ਨਾਲ ਗੇਮ ਕਰਦੇ ਸੀ, ਕਿਉਂਕਿ ਟੀਮ ਗੇਮ ਹੈ, ਸਾਨੂੰ ਟੀਮਸ ਬਣਾ ਕੇ ਖੇਡਣਾ ਹੀ ਪੈਂਦਾ। ਕਈ ਵਾਰੀ ਮੈਂ ਵੀ ਇਹਨਾਂ ਦੇ ਨਾਲ ਮਤਲਬ ਖੇਲਦੀ ਰਹੀ ਹਾਂ, ਇਹਦੇ ਆਪੋਜ਼ਿਟ ਵੀ ਖੇਲਦੀ ਰਹੀ ਹਾਂ, ਵੀ ਤਾਂ ਕਿ ਇਹਨੂੰ ਪਤਾ ਲੱਗੇ ਵੀ ਮੈਡਮ ਕਿੱਥੇ ਕਰ ਰਹੇ, ਵੀ ਮੈਂ ਉਹਨਾਂ ਤੋਂ ਕਿੱਦਾਂ ਖੋਹਣੀ ਹੈ। ਤੇ ਇਹਨੂੰ ਇਸੇ ਕਰਕੇ ਅਸੀਂ ਇੱਦਾਂ ਖੇਡਦੇ ਸੀਗੇ ਕਿ ਜੇ ਇਹ ਮੇਰੇ ਤੋਂ ਖੋਏਗਾ ਤਾਂ ਹੀ ਕਿਸੇ ਜਾ ਕੇ ਉਹ ਬਾਲ ਸਨੈਚ ਕਰ ਸਕਦਾ ਹੈਗਾ। ਤੇ
ਬਿਲਕੁਲ ਬਿਲਕੁਲ। ਇੱਕ ਮੈਂ ਇੱਥੇ ਜ਼ਰੂਰ ਇੱਕ ਗੱਲ ਕਰਨਾ ਚਾਹਾਂਗਾ। ਇੱਕ ਪਾਸੇ ਦਲਜੀਤ ਦੋਸਾਂਝ ਜੋ ਹੈ ਭਾਰਤ ਦਾ ਨਾਮ ਰੋਸ਼ਨ ਕਰ ਰਿਹਾ ਵੱਖ-ਵੱਖ ਕੰਟਰੀਜ਼ ਦੇ ਵਿੱਚ ਜਾ ਕੇ, ਤੇ ਦੂਸਰਾ ਸਾਡਾ ਅਮਰਜੀਤ ਹੈਗਾ ਜਿਸ ਵੱਲੋਂ ਅਮਰੀਕਾ ਦੇ ਵਿੱਚ ਆਪਣਾ ਵੱਖਰਾ ਮੁਕਾਮ ਹਾਸਿਲ ਕੀਤਾ ਗਿਆ। ਸਾਡੇ ਨਾਲ ਇਸ ਵੇਲੇ ਜੋ ਸ਼ਖਸ ਮੌਜੂਦ ਨੇ, ਇਹ ਅਮਰਜੀਤ ਜੀ ਦੇ ਪਿਤਾ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿੰਨਾ ਪ੍ਰਾਊਡ ਫੀਲ ਹੁੰਦਾ ਹੈ? ਹਾਲਾਂਕਿ ਬੱਚਾ ਅਗਰ ਵੈਸੇ ਤਾਂ ਸਪੈਸ਼ਲ ਹੈ ਦੁਨੀਆ ਦੀ ਨਜ਼ਰ ਦੇ ਵਿੱਚ, ਪਰ ਜੋ ਅਮਰੀਕਾ ਦੇ ਵਿੱਚ ਇਸ ਬੱਚੇ ਨੇ ਕਰ ਦਿਖਾਇਆ ਉਹ ਕਾਬਿਲੇ ਤਾਰੀਫ ਹੈ।
ਬਹੁਤ ਦਿਲ ਨੂੰ ਖੁਸ਼ੀ ਹੋਈ ਹੈ ਜੀ। ਵਰਲਡ ਕੱਪ ਖੇਲਣਾ ਕੋਈ ਹਾਸੀ ਖੇਲ ਨਹੀਂ ਪਈ, ਆਲ ਵਰਲਡ ਖੇਲ ਕੇ ਆਇਆ, ਬਹੁਤ ਪ੍ਰਾਊਡ ਆਫ ਹੈ, ਬਹੁਤ ਦਿਲ ਖੁਸ਼ ਹੋਇਆ ਜੀ। ਬਾਕੀ ਪ੍ਰਭ ਆਸ਼ਰਮ ਦਾ ਨਾਂ ਪਿੰਡ ਦਾ ਨਾਂ ਉੱਚਾ ਕੀਤਾ ਇਹਨਾਂ ਨੇ।
ਤੇ ਬਾਕੀ ਪ੍ਰਭ ਆਸਰਾ ਸਾਰੀ ਦੇਣ ਇਹਨਾਂ ਦੀ ਹੈ, ਇਹਨਾਂ ਦੀ ਇਹ ਖੜੇ ਹੈ ਜੀ, ਸਭ ਇਹਨਾਂ ਦਾ ਹੀ ਤਾਂ ਜੀ, ਜੋ ਗੌਰਮੈਂਟ ਹੀ ਖਰਚਾ ਤਾ, ਮੇਰਾ ਤਾਂ 1 ਰੁਪਈਆ ਨਹੀਂ ਲੱਗਿਆ ਜੀ, ਕੁਛ ਨਹੀਂ ਜੀ।
ਜੋ ਤੁਸੀਂ ਬੱਚਾ ਇਹਨਾਂ ਨੂੰ ਇਹਨਾਂ ਦੇ ਹੈਂਡਓਵਰ ਕਰਤਾ ਵੀ ਇਹਨੂੰ ਇੱਕ ਵਾਰੀ ਪਤਾ ਲੱਗ ਜੇ ਵੀ ਹਾਂ ਅਮਰਜੀਤ ਹੈ ਕੋਈ।
ਹਾਂਜੀ ਹਾਂਜੀ, ਦੇਖੋ ਜੀ, ਇਹਨਾਂ ਪਿੰਡ ਦਾ ਨਾਂ ਚਮਕਾਤਿਆ ਸਾਡੇ, ਬਾਕੀ ਪ੍ਰਭ ਆਸਰਾ ਵਿੱਚ ਇਹਨਾਂ ਦਾ ਸਭ ਤੋਂ ਉੱਚਾ ਹੈ ਜੀ।
ਇਸ ਤੋਂ ਪਹਿਲਾਂ ਕੋਈ ਗੇਮਸ ਵਗੈਰਾ ਖੇਲਦਾ ਸੀਗਾ ਅਮਰਜੀਤ?
ਛੋਟਾ ਜਿਹਾ ਹੁੰਦਾ ਬਸ ਕ੍ਰਿਕਟ ਜ਼ਿਆਦਾ ਖੇਲਦਾ, ਬੱਚਿਆਂ ਨਾਲ ਖੇਲਦਾ ਰਹਿੰਦਾ। ਮੈਂ ਚੁਸਤੀ ਫੁਰਤੀ ਬਹੁਤ ਦੇਖਦਾ ਤਾ ਜੀ, ਬਾਕੀ ਇਹਨਾਂ ਨੇ ਆਪੇ ਪਛਾਣ ਲਿਆ ਇਹ।
ਤੁਸੀਂ ਕੀ ਕਹੋਗੇ ਸਿੰਘ ਸਾਹਿਬ, ਕਿਵੇਂ ਜਾਂ ਐਕਸਪੀਰੀਅੰਸ ਰਿਹਾ ਤੁਹਾਡਾ ਖਾਸ ਤੌਰ ਤੇ ਅਮਰਜੀਤ ਨੂੰ ਲੈ ਕੇ?
ਨਹੀਂ, ਉਹ ਤਾਂ ਅਸੀਂ ਇਹੀ ਦੇਖਿਆ ਸੀਗਾ ਵੀ ਬੱਚਾ ਜਿਹੜਾ ਹੈ ਨਾ ਜੀ, ਮਤਲਬ ਸਪੈਸ਼ਲ ਹੁੰਦੇ ਹੋਏ ਨਾਰਮਲ ਹੈਗਾ ਇਹ। ਜਿਹੜੇ ਕੰਮ ਇਹਦੇ ਉਹ ਸੀਗੇ ਨੇ ਸਾਰੇ ਇੱਕ ਨਾਰਮਲ ਤਰ੍ਹਾਂ ਹੀ ਕਰਦਾ ਸੀਗਾ, ਭਾਵੇਂ ਆਪਾਂ ਇਹਨੂੰ ਸਪੈਸ਼ਲ ਕਹਿੰਦੇ ਸੀਗੇ। ਉਹ ਇਹਨਾਂ ਨੇ ਉਸ ਤੋਂ ਜ਼ਿਆਦਾ ਸਾਡੇ ਨਾਲੋਂ ਭੈਣ ਜੀ ਨੇ 'ਚ ਸਕਿੱਲ ਦੇਖੀ, ਇਹ ਗੇਮਾਂ 'ਚ ਪਾਤੇ, ਇਹਨੇ ਉੱਥੇ ਵਧੀਆ ਪਰਫੋਰਮ ਕੀਤਾ ਤੇ ਉਹ ਅੱਜ ਤੁਹਾਡੇ ਸਾਹਮਣੇ ਹੈ ਜੀ।
ਇਹਨੇ ਅੱਛੇ ਅੱਛੇ ਦਿਮਾਗਾਂ ਵਾਲਿਆਂ ਨੂੰ ਪਿੱਛੇ ਛੱਡਤਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਘਰ ਵੀ ਜਿਹੜਾ ਜੋ ਵੀ ਕੰਮ ਕਰਦੇ ਸਾਡੇ ਕੋਲ ਵੀ ਆਉਂਦਾ ਜਾਂਦਾ ਸੀਗਾ ਇਹ, ਮਤਲਬ ਇੱਕ ਨਾਰਮਲ ਮਤਲਬ ਸਪੈਸ਼ਲ ਵਾਂਗੂ ਨਹੀਂ ਕਰਦਾ ਸੀ, ਆਮ ਸਾਡੇ ਵਾਂਗੂ ਹੀ ਕੰਮ ਕਰਦਾ ਸੀਗਾ ਇਹ। ਇਹ ਚੁਸਤੀ ਫੁਰਤੀ ਤੇ ਇਹਨੇ ਮੋਟਰਸਾਈਕਲ ਚਲਾਉਂਦਾ, ਸਭ ਕੁਝ ਕਰਦਾ ਜੀ। ਹਾਂਜੀ,
ਗੱਡੀ ਵੀ ਚਲਾਉਂਦਾ ਜੀ, ਮੋਟਰਸਾਈਕਲ ਗੱਡੀ ਚਲਾਉਂਦਾ ਜੀ, ਸਭ ਕੁਝ ਚਲਾਉਂਦਾ ਜੀ। ਦੇਖੋ ਇੰਨਾ ਕੁਛ ਹੋਣ ਦੇ ਬਾਅਦ ਇੱਕ ਸਿਰਫ ਮਾੜਾ ਜਿਹਾ ਤੋਤਲਾਪਣ ਇਹਦੇ 'ਚ, ਬਾਕੀ ਆਮ ਇਨਸਾਨਾਂ ਵਾਲੇ ਕੰਮ ਹੈ ਇਹਦੇ ਸਾਰੇ। ਸਾਨੂੰ ਕੋਈ ਹੈ ਹੀ ਨਹੀਂ ਦਿਲ ਨੂੰ ਦੁੱਖ ਇਹਦਾ ਜੀ। ਨਾ ਜੀ, ਬਿਲਕੁਲ ਠੀਕ ਹੈ ਜੀ ਬੱਚਾ।
ਹਾਂ ਹਾਂ ਬਿਲਕੁਲ, ਜੋ ਮਹਾਰਾਜ ਜੋ ਅਮਰੀਕਾ ਦੇ ਵਿੱਚ ਦੇਸ਼ ਨੂੰ ਰਿਪਰੈਜ਼ੈਂਟ ਕਰ ਰਿਹਾ, ਇਹ ਤਾਂ ਇੱਕ ਸੁਪਨਾ ਹੁੰਦਾ ਲੋਕਾਂ ਦਾ ਉੱਥੇ ਉੱਥੋਂ ਤੱਕ ਅਚੀਵ ਕਰਨਾ, ਇਹਨੇ ਤਾਂ ਕਰਤਾ ਉਹ।
ਉਹ ਕਰਕੇ ਦਿਖਾਇਆ ਜੀ, ਬਾਪ ਦਾ ਵੀ ਨਾਂ ਰੌਸ਼ਨ ਕਰਤਾ, ਬਾਕੀ ਪਿੰਡ ਦਾ, ਆਲ ਵਰਲਡ ਦਾ ਨਾਂ, ਆਪਣੇ ਪੰਜਾਬ ਦਾ ਨਾਂ ਰੌਸ਼ਨ ਕਰਤਾ ਜੀ ਨੇ। ਮੈਂ ਤਾਂ ਗੌਰਮੈਂਟ ਨੂੰ ਇਹੀ ਅਪੀਲ ਕਰਦਾ ਕਿ ਇਸ ਬੱਚੇ ਬਾਰੇ ਨੌਕਰੀ ਬਾਰੇ ਸੋਚੋ ਜੀ।
ਬਿਲਕੁਲ ਬਿਲਕੁਲ, ਜ਼ਰੂਰ ਨੌਕਰੀ ਬਾਰੇ। ਹਾਂਜੀ ਮੈਮ, ਕੀ ਕਹਿਣਾ?
ਕਿਉਂਕਿ ਮੈਂ ਜਿਵੇਂ ਦੱਸਿਆ ਤੁਹਾਨੂੰ, ਹੁਸ਼ਿਆਰਪੁਰ ਸਾਰੇ ਅੰਮ੍ਰਿਤਸਰ ਦੇ ਬੈਸਟ ਬੱਚੇ, ਪ੍ਰਭ ਆਸਰਾ ਦੇ ਵੀ ਬੈਸਟ ਬੱਚਿਆਂ ਨੂੰ ਪਿੱਛੇ ਛੱਡ ਕੇ ਇਹਨੇ ਪੰਜਾਬ ਚੋਂ ਇਕੱਲੇ ਨੇ ਇਨਾਮ ਨਾਲ ਖੱਟਿਆ। ਤੇ ਪੂਰੇ ਇੰਡੀਆ 'ਚ ਇੱਕ ਗੁਜਰਾਤ ਦਾ ਸੀਗਾ, ਇੱਕ ਰਾਜਸਥਾਨ ਦਾ ਸੀਗਾ ਤੇ ਇੱਕ ਪੰਜਾਬ ਦਾ ਤੇ ਦਿੱਲੀ ਦਾ, ਇਹ ਚਾਰ ਬੱਚੇ ਸੀ।
ਬੀਬੀ ਜੀ ਕਾਫੀ ਦੇਰ ਤੋਂ ਸ਼ਾਂਤ ਖੜੇ ਨੇ। ਬੀਬੀ ਜੀ, ਤੁਸੀਂ ਕੀ ਕਹੋਗੇ ਅਮਰਜੀਤ ਦੀ ਇਸ ਕਾਮਯਾਬੀ ਨੂੰ ਲੈ ਕੇ?
ਨਹੀਂ, ਮੈਂ ਬਹੁਤ ਖੁਸ਼ ਹਾਂ ਜੀ, ਬਹੁਤ ਜ਼ਿਆਦਾ ਖੁਸ਼ ਹਾਂ। ਇਹਦਾ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਹੈ ਜੀ, ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਮੈਂ ਵੀ ਇਹਨੂੰ ਬਹੁਤ ਜ਼ਿਆਦਾ ਦਿਲੋਂ ਪਿਆਰ ਕਰਦੀ ਹਾਂ ਜੀ। ਇਸ ਕਰਕੇ ਨਾ ਜੀ ਫਿਰ ਅਸੀਂ ਇਹਨਾਂ ਨੂੰ ਦੇਖਿਆ, ਇਹਨੂੰ ਵੀ ਬਹੁਤ ਇਹਦੇ 'ਚ ਦੇਖੀ, ਕਲਾ ਦੇਖੀ ਜੀ, ਫਿਰ ਅਸੀਂ ਇਹਨੂੰ ਪ੍ਰਭ ਆਸਰੇ ਛੱਡਿਆ ਜੀ। ਤੇ ਭੈਣ ਜੀ ਨੇ ਤਾਂ ਫਿਰ ਤੁਹਾਨੂੰ ਦੇਖੋ ਕਿੱਥੇ ਪਹੁੰਚਾ ਦਿੱਤਾ ਜੀ ਇਹਨਾਂ ਨੇ। ਅਸੀਂ ਭੈਣ ਜੀ ਉਹਨਾਂ ਦਾ, ਵੀਰ ਜੀ ਉਹਨਾਂ ਦਾ।
ਕੀ ਲੱਗਦੇ ਜੀ?
ਇਹ ਮੈਂ ਇਹਦੀ ਦਾਦੀ ਹੈ ਜੀ। ਅੱਛਾ। ਹਾਂਜੀ, ਮੈਨੂੰ ਬੇਬੇ ਕਹਿੰਦਾ ਜੀ ਇਹ। ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਪੋਤਾ ਅਮਰੀਕਾ ਦੇ ਵਿੱਚ ਜਾ ਕੇ ਜਦੋਂ ਪਰਫਾਰਮ ਕਰ ਰਿਹਾ ਸੀ, ਉੱਥੇ ਖੇਲ ਰਿਹਾ ਸੀਗਾ, ਫਿਰ ਤੁਹਾਡੇ ਵੱਲੋਂ ਇੱਥੇ ਪੂਰਾ ਚੀਅਰ ਅਪ ਕੀਤਾ ਜਾ ਰਿਹਾ ਸੀ?
ਖੁਸ਼ ਸੀਗੀ ਜੀ, ਮੈਂ ਬਹੁਤ ਜ਼ਿਆਦਾ ਖੁਸ਼ ਸੀਗੀ ਜੀ। ਮੈਂ ਇਹਨੂੰ ਬਹੁਤ ਸ਼ੌਂਕ ਸੀਗਾ ਜੀ ਵੀ ਮੈਨੂੰ ਇਹ ਕਹਿੰਦਾ ਸੀ, ਬੇਬੇ ਮੈਨੂੰ ਨਾ ਵੀ ਬਾਹਰ ਪਹੁੰਚਾ ਦਿਓ, ਮੈਨੂੰ ਜਹਾਜ਼ ਚੜ੍ਹਾ ਦਿਓ ਜੀ, ਹੈ ਨਾ। ਮੈਂ ਕਹਿਣਾ ਵੀ ਤੈਨੂੰ ਕਿਵੇਂ ਚੜ੍ਹਾਈਏ। ਇਹਨੂੰ ਬਹੁਤ ਸ਼ੌਂਕ ਸੀਗਾ ਜੀ ਵੀ ਮੈਨੂੰ ਵੀ ਮੇਰੇ ਬੇਟਾ ਬਾਹਰ ਹੈ ਜੀ, ਇਹ ਮੇਰੇ ਛੋਟੇ ਜਿਹੇ ਪੁੱਤਰ ਇਹਨੂੰ ਨਾ ਕਹਿਣਾ ਵੀ ਮੈਂ ਦਾਦੀ ਜੀ ਵੀ ਬੇਬੇ ਜੀ ਮੈਂ ਉਹਦੇ ਕੋਲ ਜਾਣਾ, ਅਮਰਤ ਕੋਲ ਜਾਣਾ ਜੀ। ਇਹਨੇ ਫੋਨ ਕਰਨਾ ਜੀ ਉਹਨਾਂ ਬੱਚਿਆਂ ਨੂੰ ਜੀ ਵੀ ਮੈਨੂੰ ਮੀਪ ਵੀਰੇ ਬੁਲਾ ਲੈ।
ਭਾਬੀ ਮੈਨੂੰ ਬੁਲਾ ਲਓ, ਮੈਂ ਜਾਣਾ, ਬਸ ਮੈਂ ਉਹਨਾਂ ਕੋਲ ਜਾਣਾ। ਦੇਖੋ ਮਹਾਰਾਜ ਨੇ ਕਿਵੇਂ ਵਿਧ ਬਣਾਈ, ਇਹ ਕਿਵੇਂ ਪਹੁੰਚਿਆ ਜੀ।
ਮੈਂ 4 ਮਹੀਨੇ
ਇੱਕ ਮੈਮ ਉਹਨਾਂ ਦੇ ਮੂੰਹ ਤੇ ਚਪੇੜ ਜ਼ਰੂਰ ਹੈ, ਜਿਹੜੇ ਅੱਜ ਵੀ ਜੋ ਬੱਚੇ ਮਾਨਸਿਕ ਤੌਰ ਤੇ ਜਿਨ੍ਹਾਂ ਨੂੰ ਪੂਰੀ ਸਮਝ ਨਹੀਂ ਹੈਗੀ, ਉਹਨਾਂ ਨੂੰ ਬੋਝ ਸਮਝਦੇ ਆ, ਉਹਨਾਂ ਦੇ ਇੱਕ ਮੂੰਹ ਤੇ ਚਪੇੜ ਜ਼ਰੂਰ ਹੈ।
ਬਿਲਕੁਲ ਜੀ, because ਤੁਹਾਨੂੰ ਉਹਨਾਂ ਦਾ ਇੰਟਰਸਟ ਜਾਣਨਾ ਹੀ ਪਏਗਾ, ਬੱਚੇ 'ਚ ਕੀ ਇੰਟਰਸਟ ਹੈ, ਫਿਰ ਉਸੇ ਦੇ ਹਿਸਾਬ ਦੇ ਨਾਲ ਤੁਸੀਂ ਉਹਨੂੰ ਪੋਲਿਸ਼ ਕਰ ਸਕਦੇ ਆ। ਰੈਪੀਟੀਟਿਵਲੀ ਇੱਕੋ ਕਾਰਜ ਨੂੰ ਕਰਾ ਕਰਾ ਕੇ ਤੁਸੀਂ ਉਹਨਾਂ ਨੂੰ ਸਿਖਾ ਸਕਦੇ ਹੋ, ਉਹਨਾਂ ਦੇ IQ level ਦੇ ਹਿਸਾਬ ਦੇ ਨਾਲ, ਉਹਨਾਂ ਦਾ ਕਿੰਨਾ ਮੈਂਟਲ IQ level ਕਿੰਨਾ ਹੈ, ਉਹਨਾਂ ਨੂੰ ਉਹਨੇ ਲੈਵਲ ਤੱਕ ਤੁਸੀਂ ਸਿਖਾ ਸਕਦੇ ਹੋ। ਹੁਣ ਮੇਰੇ ਕੋਲ ਬੱਚੇ ਹੋਰ ਵੀ ਹੈਗੇ ਆ ਜਿਹੜੇ ਕੋਈ ਹੁਣ ਪਾਵਰ ਲਿਫਟਿੰਗ 'ਚ ਗਈ ਹੈ ਬੱਚੀ ਅੱਜ ਹੀ ਪ੍ਰੈਪਰੇਟਰੀ ਲਈ, ਮਤਲਬ ਨੈਸ਼ਨਲ ਲੈਵਲ 'ਤੇ, ਤੇ ਹੁਣ ਬੱਚੀ ਜਾ ਰਹੀ ਹੈ ਸਾਈਕਲਿੰਗ 'ਚ। ਪਹਿਲਾਂ ਬੱਚੇ ਫੁੱਟਬਾਲ 'ਚ ਸਿਲਵਰ ਜਿੱਤ ਕੇ ਆਏ ਆ ਸਾਡੇ ਬੱਚੇ ਇੱਥੇ ਦੇ। ਤੇ ਮਤਲਬ ਸਿਰਫ ਸਾਨੂੰ ਦੇਖਣਾ ਪਊਗਾ ਕਿ ਬੱਚਾ ਕੀ ਕਰ ਸਕਦਾ। ਹੁਣ ਗੋਲਡ ਬਹੁਤ ਜਿੱਤ ਕੇ ਆਏ ਆ, ਤੇ ਇਹਦੇ ਲਈ ਤਾਂ ਮੈਂ ਭਾਜੀ ਹਰਾਂ ਨੂੰ ਅੱਜ ਤੋਂ 4 ਮਹੀਨੇ ਪਹਿਲਾਂ ਕਹਿਤਾ ਸੀ, ਮੈਂ ਕਿਹਾ ਜੀ ਪਾਸਪੋਰਟ ਬਣਵਾ ਲਓ। ਮੈਂ ਕਿਹਾ ਮੈਨੂੰ ਇਹ ਨਾ ਹੋਵੇ ਮੇਰੇ ਬੱਚੇ ਦੀ ਸਿਲੈਕਸ਼ਨ ਹੋ ਜਾਏ, ਕਿਉਂਕਿ ਮੈਨੂੰ ਇੰਨਾ ਕੌਨਫੀਡੈਂਸ ਸੀਗਾ ਵੀ ਮੇਰੇ ਬੱਚੇ ਦੀ ਸਿਲੈਕਸ਼ਨ ਹੋ ਜਾਏ ਤੇ ਤੁਸੀਂ ਕਹੋ ਜੀ ਪਾਸਪੋਰਟ ਨਹੀਂ ਬਣਿਆ। ਤੇ ਇਹਨਾਂ ਨੂੰ ਪਹਿਲਾਂ ਹੀ ਮੈਂ ਸਾਰੇ ਡਾਕੂਮੈਂਟਸ, ਇਹਨਾਂ ਦੀ ਪਾਸਬੁੱਕ ਕਿਆ ਸਾਰਾ ਕੁਝ ਪਹਿਲਾਂ ਤੋਂ ਹੀ ਮੈਂ ਕਿਹਾ ਸੀ ਕਿ ਤਿਆਰ ਰੱਖੋ ਜੀ।
ਆਖਰੀ ਕਮੈਂਟ ਲਾਂਗਾ ਸ਼ਮਸ਼ੇਰ ਜੀ, ਕੀ ਕਹਿਣਾ ਚਾਹੋਗੇ ਹੋਰ ਬੱਚੇ ਇਸ ਤਰੀਕੇ ਦੇ ਨਾਲ ਅੱਗੇ ਆਉਣ? ਪਹਿਲਾਂ ਤੁਹਾਡਾ ਕੀ ਕੰਮ ਰਹਿਣਗੇ ਇਨ ਫਿਊਚਰ ਦੇ ਵਿੱਚ, ਕਿਸ ਤਰ੍ਹਾਂ ਚੱਲੂਗਾ ਸਾਰਾ? ਕਿਉਂਕਿ ਕਈ ਥਾਂ ਤੇ ਤਾਂ ਅਸੀਂ ਤੁਹਾਡੇ ਕੋਲੋਂ ਹੀ ਦੇਖਿਆ ਵੀ ਲੋਕ ਬੱਚੇ ਨੂੰ ਐਂ ਸੁੱਟ ਜਾਂਦੇ ਆ ਜਿਵੇਂ ਪਤਾ ਨਹੀਂ ਕਿੱਥੋਂ ਉਹਨਾਂ ਨੂੰ ਲਿਆਏ ਨੇ, ਹਾਲਾਂਕਿ ਉਹ ਵੀ ਰੱਬ ਦੀ ਦਿੱਤੀ ਦੇਣ ਹੈ।
ਨਹੀਂ ਨਹੀਂ, ਬਿਲਕੁਲ, ਪਰਮਾਤਮਾ ਦੀ ਬਣਾਈ ਹੋਈ ਹਰ ਇੱਕ ਜਿਹੜਾ ਜੀਵ ਹੈ ਉਹ ਯੂਨੀਕ ਹੈ। ਉਹਦੀ ਯੂਨੀਕਨੈਸ ਨੂੰ ਸਮਝਣ ਦੇ ਵਿੱਚ, ਜਿਵੇਂ ਤੁਸੀਂ ਕਿਹਾ ਨਾ ਵੀ ਉਹਨਾਂ ਦੇ ਜਿਹੜੇ ਲੋਕ ਬੋਝ ਸਮਝਦੇ ਆ, ਵੀ ਅੱਜ ਉਹਨਾਂ ਦੇ ਮੂੰਹ ਦੇ ਉੱਤੇ ਤੁਸੀਂ ਚਪੇੜ ਸ਼ਬਦ ਜਿਵੇਂ ਯੂਜ਼ ਕੀਤਾ, ਕਿਉਂ ਅਸੀਂ ਸਮਝਣ ਦੇ ਵਿੱਚ ਫੇਲ ਹੋ ਗਏ ਇਹਨਾਂ ਨੂੰ। ਅਸੀਂ ਕਮਜ਼ੋਰ ਹਾਂ ਕਿ ਅਸੀਂ ਇਹਨਾਂ ਦੀ ਕਲਾ ਨਹੀਂ ਸਮਝ ਪਾ ਰਹੇ, ਇਹਨਾਂ ਦੀ ਐਬਿਲਿਟੀ ਨਹੀਂ ਸਮਝ ਪਾ ਰਹੇ, ਤੇ ਉਹਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਉਹ ਮੌਕਾ ਨਹੀਂ ਦੇ ਪਾ ਰਹੇ। ਅਸੀਂ ਜਿਵੇਂ ਆਮ ਬੱਚਿਆਂ ਦੇ ਉੱਤੇ ਮਿਹਨਤ ਕੀਤੀ ਜਾਂਦੀ ਹੈ, ਇਹਨਾਂ ਦੇ ਉੱਤੇ ਮਿਹਨਤ ਨਹੀਂ ਕਰਦੇ। ਤੇ ਜੇ ਮਿਹਨਤ ਕਰੋਗੇ ਤਾਂ ਰਿਜ਼ਲਟ ਇਹੋ ਜਿਹੇ ਮਿਲਣਗੇ ਜਿਸ ਤਰ੍ਹਾਂ ਇਹ ਹੁਣ ਵਰਲਡ ਦੇ ਪਲੇਟਫਾਰਮ ਦੇ ਉੱਤੇ, ਇੰਟਰਨੈਸ਼ਨਲ ਪਲੇਟਫਾਰਮ ਦੇ ਉੱਤੇ ਕਿੱਦਾਂ ਖੇਡਿਆ। ਤੇ ਮੈਨੂੰ ਲੱਗਦਾ ਤੁਸੀਂ ਸਾਰੇ ਦੇਖਿਓ ਤੇ ਤੁਹਾਨੂੰ ਵੀ ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਮੈਨੂੰ ਲੱਗਦਾ ਤੁਸੀਂ ਮੋਟੀਵੇਟ ਹੋਵੋਗੇ। ਕਿਹਨਾਂ ਤੋਂ? ਅਮਰਜੀਤ ਸਿੰਘ ਤੋਂ ਮੋਟੀਵੇਟ ਹੋਵੋਗੇ ਕਿ ਇੰਡੀਆ ਨੂੰ ਰਿਪਰੈਜ਼ੈਂਟ ਕਰਨੇ ਵਾਲਾ ਅਮਰਜੀਤ ਸਿੰਘ ਕਿੰਨੇ ਕੌਨਫੀਡੈਂਸ ਨਾਲ, ਦ੍ਰਿੜਤਾ ਨਾਲ, ਹੌਸਲੇ ਦੇ ਨਾਲ, ਆਪਸੀ ਤਾਲਮੇਲ ਦੇ ਨਾਲ, ਟੀਮ ਦੇ ਨਾਲ ਵੀ ਜਿਹੜਾ ਪੰਜਾਬ ਚੋਂ ਇਕੱਲਾ ਸਿਲੈਕਟ ਹੋਇਆ ਤੇ ਉਹ ਸਾਨੂੰ ਬਹੁਤ ਕੁਝ ਸਿਖਾ ਰਿਹਾ ਜਿਸ ਵੇਲੇ ਖੇਡ ਰਿਹਾ। ਤੇ ਇਸ ਕਰਕੇ ਸਾਨੂੰ ਮਤਲਬ ਆਪਣੀ ਸਮਝ ਨੂੰ ਡਿਵੈਲਪ ਕਰਨ ਦੀ ਲੋੜ ਹੈਗੀ ਹੈ ਤਾਂ ਕਿ ਅਸੀਂ ਪਹਿਚਾਣ ਸਕੀਏ ਵੀ ਇਹਨਾਂ ਦੇ ਅੰਦਰ ਬੜੀ ਵਿਸ਼ੇਸ਼ ਕਲਾ ਹੈ, ਬੜੀਆਂ ਯੂਨੀਕ ਜਿਹੜੀਆਂ ਸੰਭਾਵਨਾਵਾਂ ਸਾਡੇ ਅੰਦਰ, ਪ੍ਰੋਵੀਜ਼ਨ ਜਿਹੜੀ ਹੈਗੀ ਹੈ ਇਹਨਾਂ ਬੱਚਿਆਂ ਦੇ ਅੰਦਰ। ਤੇ ਮੈਂ ਇੰਡੀਆ ਨੂੰ ਕਹਿਣਾ ਚਾਹੁੰਦਾ, ਇੰਡੀਆ ਦੇ ਵਿੱਚ ਜਿੰਨੇ ਜਿਹੜਾ ਇਹ ਡਿਪਾਰਟਮੈਂਟ ਹੈਗਾ ਬੱਚਿਆਂ ਦਾ, ਵੀ ਕੋਈ ਵੀ ਸਪੋਰਟ ਚਾਹੀਦੀ ਹੈ, ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਹਰ ਤਰ੍ਹਾਂ ਦੀ ਸਪੋਰਟ, ਕਿਉਂਕਿ ਇੱਥੇ ਪੰਜਾਬ ਸਟੇਟ ਦੇ ਅਲੱਗ-ਅਲੱਗ ਜਗ੍ਹਾ ਤੋਂ ਕੋਚ ਵੀ ਟ੍ਰੇਨਿੰਗ ਲੈਂਦੇ ਆ, ਪ੍ਰਭ ਆਸਰਾ ਦੇ ਵਿੱਚ ਬੱਚੇ ਵੀ ਟ੍ਰੇਨਿੰਗ ਲੈਂਦੇ ਆ। ਇੱਥੇ ਉਹਨਾਂ ਨੂੰ ਭਾਵੇਂ 100 ਆਉਂਦਾ ਏ, ਮੈਨੂੰ ਲੱਗਦਾ 125 ਕੋਚ ਵੀ ਆਉਂਦਾ ਰਿਹਾ ਤੇ ਬੱਚੇ ਵੀ ਪੰਜਾਬ ਚੋਂ ਆਉਂਦੇ ਰਹੇ। ਵੀ ਜੇ ਕੋਈ ਵੀ ਮੁਸ਼ਕਲ ਆ ਰਹੀ ਹੈ, ਅਸੀਂ ਸੰਗਤ ਦੇ ਸਹਿਯੋਗ ਨਾਲ ਕੋਸ਼ਿਸ਼ ਕਰਾਂਗੇ ਇਹਨਾਂ ਬੱਚਿਆਂ ਨੂੰ ਹਰ ਹਰ ਲੋੜੀਂਦੀ ਸਪੋਰਟ ਕਰਨ ਦੇ ਲਈ। ਇੰਡੀਆ ਲੈਵਲ ਤੇ ਜੇ ਕੋਈ ਮੁਸ਼ਕਲ ਆ ਰਹੀ ਹੈਗੀ ਹੈ, ਸਰਕਾਰਾਂ ਵੀ ਜ਼ਰੂਰ ਵਿਚਾਰਨ, ਕਿਉਂਕਿ ਡਿਸਕ੍ਰਿਮੀਨੇਸ਼ਨ ਦੀ ਇਜਾਜ਼ਤ ਸਾਡਾ ਸੰਵਿਧਾਨ, ਲੋਕਤੰਤਰ ਨਹੀਂ ਦਿੰਦਾ। ਜਿਸ ਤਰ੍ਹਾਂ ਦੂਜੇ ਬੱਚਿਆਂ ਦੇ ਨਾਲ, ਜਿਸ ਤਰੀਕੇ ਨਾਲ ਉਹਨਾਂ ਨੂੰ ਮਤਲਬ ਅਪਰਚੂਨਿਟੀਜ਼ ਪ੍ਰੋਵਾਈਡ ਹੁੰਦੀਆਂ, ਤੇ ਇਸੇ ਤਰੀਕੇ ਨਾਲ ਇਹ ਬੱਚੇ ਜਿਹੜੇ ਹੈਗੇ ਆ, ਇਹ ਵੀ ਇਸ ਦੇਸ਼ ਦੇ ਵਾਰਸ ਹੈ। ਇਹਨਾਂ ਦਾ ਵੀ ਸਟੇਟਾਂ ਦੇ, ਦੇਸ਼ਾਂ ਦੇ ਬਜਟ ਦੇ ਵਿੱਚ ਬਰਾਬਰ ਦਾ ਹਿੱਸਾ ਹੈ। ਇਹਨਾਂ ਦਾ ਕੋਈ ਵੱਖ ਨਹੀਂ ਕਿੱਸਾ। ਇਹਨਾਂ ਨੂੰ ਵੀ ਉਸ ਤਰੀਕੇ ਨਾਲ ਐਪਰੀਸ਼ੀਏਟ ਕਰਨ ਦੀ ਲੋੜ ਹੈ, ਉਸੇ ਤਰੀਕੇ ਨਾਲ ਜਿਵੇਂ ਜੋ ਦੂਜੇ ਬੱਚਿਆਂ ਨੂੰ ਜੋ ਇੱਕ ਇਨਾਮ ਨਾਲ ਤੇ ਇੱਕ ਜੌਬਸ ਦੇ ਕੇ ਮੋਟੀਵੇਟ ਕੀਤਾ ਜਾਂਦਾ ਹੈ, ਇਹਨਾਂ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ। ਜਿੱਥੇ ਵੀ ਪਾਲਿਸੀ ਨੂੰ ਅਮੈਂਡ ਕਰਨ ਦੀ ਲੋੜ ਹੈ, ਮੈਂ ਸਰਕਾਰ ਨੂੰ ਤੁਹਾਡੇ ਥਰੂ ਬੇਨਤੀ ਕਰਦਾ ਕਿ ਤੁਰੰਤ ਅਮੈਂਡ ਕੀਤਾ ਜਾਵੇ, ਕਿਉਂਕਿ ਇਹ ਉੱਥੇ ਇੰਡੀਆ, ਫਰੋਮ ਇੰਡੀਆ, ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਆਇਆ ਤੇ ਮੈਨੂੰ ਲੱਗਦਾ ਵੀ ਜ਼ਿੰਮੇਵਾਰੀ ਇਹਨਾਂ ਦੇ ਪ੍ਰਤੀ ਹੋਰ ਨਾਲੋਂ ਜ਼ਿਆਦਾ ਬਣਦੀ ਹੈ, ਸਾਡੀ ਸਾਰਿਆਂ ਦੀ, ਗੌਰਮੈਂਟ ਦੀ ਵੀ, ਸਮਾਜ ਦੀ ਵੀ। ਇਹਨਾਂ ਬੱਚਿਆਂ ਪ੍ਰਤੀ ਸਾਨੂੰ ਆਪਣੀ ਸਮਝ ਡਿਵੈਲਪ ਕਰਨ ਦੀ ਲੋੜ ਹੈ। ਪਰਮਾਤਮਾ ਨੇ ਇਹਨਾਂ ਦੇ ਅੰਦਰ ਬਹੁਤ ਵੱਡੀ ਪ੍ਰੋਵੀਜ਼ਨ ਪਾਈ ਵੀ ਹੁੰਦੀ ਹੈ।
ਸਾਡਾ ਵੀ ਸੀਨਾ ਬਹੁਤ ਫਕਰ ਨਾਲ ਚੌੜਾ ਹੋ ਜਾਂਦਾ ਹੈ ਕਿ ਪੰਜਾਬ ਦਾ ਯੂਥ, ਜਿਸ ਨੂੰ ਇਹ ਕਿਹਾ ਜਾਂਦਾ ਹੈ ਕਿ ਨਸ਼ੇ 'ਚ ਗ੍ਰਸਤ ਹੈ, ਤੇ ਯੂਥ ਹੁਣ ਮੱਲਾਂ ਮਾਰ ਰਿਹਾ ਹੈ, ਵਿਦੇਸ਼ੀ ਧਰਤੀ ਤੇ ਜਾ ਕੇ ਉਸ ਵੱਲੋਂ ਕਮਾਲ ਕੀਤੇ ਜਾ ਰਹੇ ਨੇ। ਤੇ ਹੁਣ ਇੱਕ ਸਵਾਲ ਜ਼ਰੂਰ ਇੱਥੇ ਖੜਾ ਹੁੰਦਾ ਹੈ ਕਿ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਅਮਰਜੀਤ ਵਰਗੇ ਜਿਹੜੇ ਪਲੇਅਰ ਨੇ, ਉਹਨਾਂ ਦੇ ਲਈ ਕੁਛ ਨਾ ਕੁਛ ਠੋਸ ਕਦਮ ਚੁੱਕੇ ਜਾਣ ਅਤੇ ਅਜਿਹੀਆਂ ਕਲਾਵਾਂ ਜਿਹੜੀ ਇਹਨਾਂ ਦੇ ਅੰਦਰ ਅਜੇ ਛੁਪੀਆਂ ਹੋਈਆਂ ਨੇ, ਉਸ ਨੂੰ ਅੱਗੇ ਰੱਖਿਆ ਜਾਵੇ ਅਤੇ ਇਸੇ ਤਰੀਕੇ ਦੇ ਨਾਲ ਨਾ ਸਿਰਫ ਪੰਜਾਬ ਦਾ ਬਲਕਿ ਦੇਸ਼ ਦਾ ਨਾਮ ਇਹਨਾਂ ਵੱਲੋਂ ਹੋਰ ਰੋਸ਼ਨ ਕੀਤਾ ਜਾਵੇ। ਫਿਲਹਾਲ ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, Mohali.